ਲਗਾਤਾਰ ਜਿਹੜਾ ਗਾ ਬੰਨ ਦੀਆਂ ਢਿੱਗਾਂ ਗੀਆਂ ਉਹ ਡਿੱਗਣੀਆਂ ਸ਼ੁਰੂ ਹੋ ਗਈਆਂ ਗੀਆਂ। ਹਾਲਾਂਕਿ ਇਹ ਕੱਲ ਰਾਤ ਦੀਆਂ ਹੀ ਡਿੱਗ ਰਹੀਆਂ ਗੀਆਂ। ਕੱਲ ਰਾਤ ਇੱਥੇ ਐਨਡੀਆਰਐਫ ਪਹੁੰਚੀ ਹੈ, ਜਿਹੜੇ ਲੋਕਲ ਲੋਕ ਦੱਸ ਰਹੇ ਆ। ਤੇ ਆਹ ਜਿੱਥੇ ਪਾਣੀ ਵਹਿ ਰਿਹਾ ਹੈਗਾ, ਇੱਥੇ ਪੰਦਰਾਂ ਤੋਂ ਸੋਲਾਂ ਕਿੱਲੇ ਜ਼ਮੀਨ ਆ ਜਿਹੜੀ ਪ੍ਰਭਾਵਿਤ ਹੋਈ ਆ। ਸੋ ਲਗਾਤਾਰ ਤੇੜਾਂ ਪੈ ਪੈ ਕੇ ਜਿਹੜੀਆਂ ਗੀਆਂ ਢਿੱਗਾਂ ਡਿੱਗ ਰਹੀਆਂ ਗੀਆਂ, ਰਾਤ ਦੀਆਂ ਹੀ ਡਿੱਗ ਰਹੀਆਂ ਗੀਆਂ।
ਬਾਕੀ ਜੋ ਇਲਾਕੇ ਦੇ ਸਾਰੇ ਜਿੰਨੇ ਵੀ ਨੌਜਵਾਨ ਆ, ਉਹ ਜ਼ਰੂਰ ਦਰਖਤ ਸਿੱਟਣ ਦੇ ਵਿੱਚ ਮਦਦ ਕਰ ਰਹੇ ਸੀ, ਤਾਰਾਂ ਬੰਨੀਆਂ ਹੋਈਆਂ ਸੀਆਂ।
ਜੀ
ਸਵੇਰੇ ਅੱਠ ਵਜੇ ਤੱਕ ਇਹ ਬੰਨ ਪੂਰਾ ਠੀਕ ਖੜਾ ਸੀ, ਨਾਲ ਜ਼ਰੂਰ ਪਾਣੀ ਗਿਆ ਚੱਲ ਰਿਹਾ ਸੀ।
ਜੀ। ਪ੍ਰਸ਼ਾਸਨ ਕਦੋਂ ਆਇਆ? ਰਾਤ ਆਇਆ ਕਿ ਉਦੋਂ ਪਹਿਲਾਂ ਹੀ ਸੀ?
ਪ੍ਰਸ਼ਾਸਨ ਤਾਂ ਬਹੁਤ ਲੇਟ ਆਇਆ, ਬਹੁਤ ਲੇਟ।
ਬਹੁਤ ਲੇਟ ਆਇਆ।
ਪ੍ਰਸ਼ਾਸਨ ਹੈਗਾ ਨੇੜੇ ਸੀ, ਪਿੰਡਾਂ ਦੇ ਨਾਲ ਜਾ ਕੇ ਖੜੀਆਂ ਸੀ ਗੱਡੀਆਂ, ਲਾਈਨ 'ਚ ਲਾ ਕੇ ਖੜੇ ਸੀ ਵੀ ਜਦੋਂ ਵੀ ਮਾੜਾ ਜਿਹਾ ਪਾਣੀ ਬਾਹਰ ਆਇਆ ਆਪਾਂ ਉੱਡ ਜਾਣਾ।
ਹਾਂ ਹਾਂ। ਰੈੱਡ ਜ਼ੋਨ ਦੇ ਵਿੱਚ ਜਾਂ ਹਾਈ ਅਲਰਟ ਦੇ ਵਿੱਚ ਸਵੇਰੇ ਹੀ ਘੋਸ਼ਿਤ ਕਰ ਦਿੱਤਾ ਗਿਆ ਸੀ ਇਹ, ਜਦੋਂ ਆਪਾਂ ਕਹਿ ਦਈਏ ਵੀ ਲੋਕਲ ਪ੍ਰਸ਼ਾਸਨ ਨੇ ਗਾਈਡਲਾਈਨਸ ਜਾਰੀ ਕੀਤੀ ਸੀਗੀਆਂ ਵੀ ਅਸੀਂ।
ਹੁਣ ਤਾਂ ਬਸ ਕਹਿੰਦੇ ਹੁੰਦੇ ਹਾਥੀ ਲੰਘ ਗਿਆ, ਪੂੰਛ ਰਹਿ ਗਈ ਆ, ਮਾੜਾ ਜਿਹਾ ਬੰਨ ਰਹਿ ਗਿਆ, ਤੁਸੀਂ ਦੇਖ ਸਕਦੇ ਹੋ।
ਉਹ ਦੇਖੋ ਲਗਾਤਾਰ ਫਿਰ ਦੁਬਾਰਾ ਇੱਕ ਢਿੱਗ ਡਿੱਗੀ ਆ। ਸੋ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੀਆਂ ਢਿੱਗਾਂ ਡਿੱਗ ਰਹੀਆਂ ਗੀਆਂ। ਸੋ ਲਗਾਤਾਰ ਜਿਹੜੀਆਂ ਢਿੱਗਾਂ ਡਿੱਗ ਰਹੀਆਂ ਗੀਆਂ ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਜ਼ਿਆਦਾ ਸੈਂਸਿਟਿਵ ਮਾਹੌਲ ਹੋ ਚੁੱਕਿਆ ਹੈਗਾ, ਅਲਰਟ ਦੇ ਉੱਤੇ ਆ ਇਸ ਵਕਤ ਇਹ ਵਾਲਾ, ਇਹ ਸਾਹਨੇ ਵਾਲਾ ਹਲਕਾ ਸਨ ਸਨ
ਉਧਰ ਰਿੰਗ ਰੋਡ ਤੇ ਲੋੜ ਆ ਜਵਾਨਾਂ ਦੀ ਉਧਰ।
ਛੇ ਕਿੱਲੇ ਅੰਦਰ ਜ਼ਮੀਨ ਸੀਗੀ, ਜਦੋਂ ਦੇ ਰੋਕਣ ਲੱਗੇ ਹੋਏ ਆ, ਉਦੋਂ ਕੋਈ ਨਹੀਂ ਆਇਆ ਗਾ ਪ੍ਰਸ਼ਾਸਨ ਵੱਲੋਂ।
ਹਾਂ ਹਾਂ
ਜ਼ਿਲ੍ਹੇ ਪਤਾ ਲੱਗ ਗਿਆ, ਬਸ ਨਾਲ ਰਹਿ ਗਿਆ ਅੱਧਾ।
ਹੁਣ ਤਾਂ ਖਤਮ ਹੋ ਗਿਆ, ਡੱਕ ਹੁਣ ਕਿਹੜਾ ਡੱਕ ਲੂ ਇਹਨੂੰ?
ਸਵੇਰੇ ਆਏ ਪ੍ਰਸ਼ਾਸਨ ਵਾਲੇ ਵੀ।
ਸਰਕਾਰ ਵੱਲੋਂ ਕੋਈ ਇਹ ਥੋੜਾ ਬੰਨ ਸ਼ੋ ਬੁਲਾ ਰਹੇ ਆ।
ਹਾਂ
ਆ ਜਿੰਨੇ ਦਰਖਤ ਮਿੱਟੀ ਸਾਡੇ ਪਿੰਡ ਦੀਆਂ ਟਰਾਲੀਆਂ ਟਿੱਪਰ ਲੱਗ ਰਹੇ ਆ, ਸਰਕਾਰ ਵੱਲੋਂ ਤਾਂ ਕੋਈ ਟਿੱਪਰ ਨਹੀਂ ਆ ਰਿਹਾ ਇੱਥੇ।
ਠੀਕ ਹੈ। ਸੱਤ ਦਿਨਾਂ ਦੀ ਇੱਥੇ ਪ੍ਰਸ਼ਾਸਨ ਸੀਗਾ।
ਸੱਤ ਦਿਨਾਂ ਤੋਂ ਭਾਜੀ ਕੋਈ ਪ੍ਰਸ਼ਾਸਨ ਨਹੀਂ, ਸਾਰੇ ਪਿੰਡ ਦੇ ਮੁੰਡੇ ਸੇਵਾਦਾਰ ਕੱਢਦੇ ਆ।
ਆਂਦੇ ਆ ਜੀ, ਫੋਟੋ ਖਿਚਾ ਕੇ ਚਲੇ ਜਾਂਦੇ ਆ,
ਪ੍ਰਸ਼ਾਸਨ ਆਂਦਾ ਬਸ ਗੇੜੇ ਮਾਰ ਕੇ ਚੱਲ ਜਾਂਦਾ। ਹੋਰ
ਫੋਟੋ ਖਿਚਾ ਕੇ ਚਲੇ ਜਾਂਦੇ ਆ।
ਲੋਕਲ ਲੋਕਲ ਵਿਧਾਇਕ ਆਇਆ?
ਕੋਈ ਵੀ ਨਹੀਂ ਆਇਆ ਭਾਜੀ ਇੱਥੇ, ਸਿਰਫ ਪਿੰਡ ਦੀ ਸੇਵਾਦਾਰ ਕਰਦੇ।
ਆਇਆ ਸੀ, ਆਇਆ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal। ਇਸ ਵਕਤ ਅਸੀਂ ਸਰਹਾਲੀ ਕਲੋਨੀ ਮੌਜੂਦ ਹਾਂ ਲੁਧਿਆਣਾ, ਜਿੱਥੇ ਲਗਾਤਾਰ ਖਬਰ ਆ ਰਹੀ ਸੀ ਵੀ ਬੰਨ ਟੁੱਟ ਗਿਆ, ਪਰ ਜੇ ਹੁਣ ਅਸੀਂ ਸਮੇਂ ਦੀ ਗੱਲ ਕਰ ਲਈਏ ਬਾਰਾਂ ਵੱਜ ਕੇ ਪਚਵੰਜਾ ਮਿੰਟ ਹੋ ਚੁੱਕਿਆ, ਹਜੇ ਤੱਕ ਬੰਨ ਨਹੀਂ ਟੁੱਟਿਆ, ਪਰ ਟੁੱਟਣ ਦੀ ਕਗਾਰ ਤੇ ਆ। ਹੋ ਸਕਦਾ ਇਹ ਵੀਡੀਓ ਤੁਸੀਂ ਦੇਰ ਸ਼ਾਮ ਨੂੰ ਦੇਖੋ, ਪਰ ਅਸੀਂ ਇੱਥੇ ਲੋਕਾਂ ਨੂੰ ਵੀ ਪੁੱਛਾਂਗੇ ਕਿਉਂਕਿ ਲੋਕਾਂ ਨੂੰ ਵੀ ਬਹੁਤ ਗਿਲਾ ਗਾ। ਆਹ ਤੁਸੀਂ ਤਸਵੀਰ ਦੇਖ ਸਕਦੇ ਹੋ, ਲਗਾਤਾਰ ਜਿਹੜਾ ਗਾ ਬੰਨ ਦੀਆਂ ਢਿੱਗਾਂ ਗੀਆਂ ਉਹ ਡਿੱਗਣੀਆਂ ਸ਼ੁਰੂ ਹੋ ਗਈਆਂ ਗੀਆਂ। ਹਾਲਾਂਕਿ ਇਹ ਕੱਲ ਰਾਤ ਦੀਆਂ ਹੀ ਡਿੱਗ ਰਹੀਆਂ ਗੀਆਂ। ਕੱਲ ਰਾਤ ਇੱਥੇ ਐਨਡੀਆਰਐਫ ਪਹੁੰਚੀ ਹੈ, ਜਿਹੜੇ ਲੋਕਲ ਲੋਕ ਦੱਸ ਰਹੇ ਆ। ਵੀ ਲੋਕਾਂ ਨੂੰ ਆਪਾਂ ਦੁਬਾਰਾ ਫੇਰ ਪੁੱਛਾਂਗੇ। ਹੁਣ ਜਿਹੜਾ ਪ੍ਰਸ਼ਾਸਨ ਨੇ ਐਨਡੀਆਰਐਫ ਸਾਰੇ ਪਿੱਛੇ ਚਲੇ ਗਏ ਆ, ਪਿੰਡਾਂ ਵਾਲਿਆਂ ਨੂੰ ਗਾਈਡਲਾਈਨਸ ਜਾਰੀ ਹੋ ਗਈਆਂ। ਚੌਦਾਂ ਪਿੰਡ ਜਿਹੜੇ ਪ੍ਰਭਾਵਿਤ ਆ। ਤੁਸੀਂ ਦੂਰ ਦੇ ਸ਼ਾਟ ਦੇਖੋਗੇ, ਨੇੜ ਦੇ ਸ਼ਾਟ ਦੇਖੋਗੇ, ਖਾਸ ਕਰਕੇ ਨੇੜੇ ਦਿਖਾਵਾਂਗੇ ਕਿਵੇਂ ਤੇੜਾਂ ਪੈ ਰਹੀਆਂ ਗੀਆਂ। ਤੇ ਆਹ ਜਿੱਥੇ ਪਾਣੀ ਵਹਿ ਰਿਹਾ ਹੈਗਾ, ਇੱਥੇ ਪੰਦਰਾਂ ਤੋਂ ਸੋਲਾਂ ਕਿੱਲੇ ਜ਼ਮੀਨ ਆ ਜਿਹੜੀ ਪ੍ਰਭਾਵਿਤ ਹੋਈ ਆ। ਸੋ ਲਗਾਤਾਰ ਤੇੜਾਂ ਪੈ ਪੈ ਕੇ ਜਿਹੜੀਆਂ ਗੀਆਂ ਢਿੱਗਾਂ ਡਿੱਗ ਰਹੀਆਂ ਗੀਆਂ, ਰਾਤ ਦੀਆਂ ਹੀ ਡਿੱਗ ਰਹੀਆਂ ਗੀਆਂ। ਇੱਥੇ ਜਿਹੜੇ ਲੋਕਲ ਪ੍ਰਸ਼ਾਸਨ ਨੇ ਗਾਈਡਲਾਈਨਸ ਵੀ ਜਾਰੀ ਕੀਤੀ ਆ, ਦਸ ਜਿਹੜੇ ਰਾਹਤ ਕੇਂਦਰ ਵੀ ਬਣਾਏ ਗਏ ਆ, ਕੁਛ ਕੁ ਮੰਡੀਆਂ ਨੂੰ, ਕੁਛ ਕੁ ਸਕੂਲਾਂ ਨੂੰ, ਕੁਛ ਕੁ ਸਤਸੰਗ ਘਰਾਂ ਨੂੰ ਰਾਹਤ ਕੇਂਦਰ ਬਣਾਇਆ ਗਿਆ ਹੈਗਾ। ਲੋਕਲ ਲੋਕ ਇੱਥੇ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ, ਤੁਸੀਂ ਲੋਕਲ ਹੋ? ਲੋਕਲ ਹੋ ਤੁਸੀਂ? ਹੈ ਕਿਹੜਾ ਪਿੰਡ ਆ ਤੁਹਾਡਾ?
ਮੀਆਂਵਾਲ ਜੀ।
ਮੀਓਵਾਲ। ਇੱਥੋਂ ਕਿੰਨੀ ਦੂਰ ਹੈ?
ਹਾਂਜੀ, ਇੱਥੋਂ ਹੀ ਸੱਤ ਅੱਠ ਕਿਲੋਮੀਟਰ ਹੈ।
ਇਹ ਤੁਸੀਂ ਰਾਤ ਵੀ ਪਹਿਲਾਂ ਵੀ ਆਏ ਸੀ?
ਹਾਂਜੀ, ਰਾਤ ਵੀ ਆਏ ਸੀਗੇ, ਉੱਥੇ ਬੰਨ ਸੀਗਾ, ਪਰ ਹੁਣ ਰਾਤ ਉਹ ਵੀ ਖੁਰ ਗਿਆ ਸਾਰਾ, ਮਤਲਬ ਕਵਰ ਹੋ ਗਿਆ ਵਿੱਚ।
ਹਾਂ ਜੀ, ਤੇ ਨੌਜਵਾਨ ਲੱਗੇ ਹੋਏ ਸੀ ਲਗਾਤਾਰ ਭਰਨ?
ਹਾਂਜੀ, ਸਾਰੇ ਲੱਗੇ ਹੋਏ ਜੀ।
ਜੀ
ਰਾਤੀ ਇੱਕ ਵਜੇ ਤੱਕ ਪੂਰੇ ਬੰਦੇ ਲੱਗੇ ਹੋਏ ਸੀ ਇੱਥੇ,
ਵੀਰੇ ਸਾਰੀ ਰਾਤ ਦੇ ਲੱਗੇ ਰਹੇ ਇੱਥੇ ਜੀ, ਸਾਰੀ ਰਾਤ ਦੇ ਲੱਗੇ
ਹਾਂ
ਹਾਂਜੀ। ਸਾਰੀ ਰਾਤ ਇਹ ਲੱਗੇ ਰਹੇ ਆ।
ਰਹੇ ਆ, ਸਾਰੀ ਰਾਤ ਉਸ ਕੋਲ ਦਰਖਤ ਰੂ ਵੱਢ ਕੇ ਸੱਟਦੇ ਰਹੇ ਆ।
ਇੱਕ ਵਜੇ ਜਦੋਂ ਪਰਮਿਸ਼ਨ ਮਿਲੀ ਆ,
ਹਾਂ ਹਾਂ ਹਾਂ
ਤੇ ਜਿਹੜੀ ਆਏ ਸੀਗੇ ਤੇ ਬੰਦੇ ਭਾਜੀ ਉਹ ਵੀ ਚਲੇ ਗਏ ਸਾਰੇ ਹੀ।
ਕਿਹੜੇ ਪ੍ਰਸ਼ਾਸਨ ਦੇ, ਉਹ ਜਿਹੜੇ ਐਨਡੀਆਰਐਫ ਵਾਲੇ
ਹਾਂਜੀ ਹਾਂਜੀ ਹਾਂਜੀ, ਦੋ ਢਾਈ ਵਜੇ ਉਹ ਵੀ ਆਪਦਾ ਲੈ ਗਏ ਸਮਾਨ ਚੱਕ ਕੇ, ਕਹਿੰਦੇ ਸਾਡੇ ਹੱਥ ਆਪਣੇ ਹੱਥ ਆਪਣੇ ਹੱਥ ਖੜੇ ਕਰ।
ਆ, ਜਿਨ੍ਹਾਂ ਦੇ ਖੱਟੀਆਂ ਖੱਟੀਆਂ ਯੈਲੋ ਜੀਆਂ ਜਾਕਟਾਂ ਬਣੀਆਂ ਔਰੰਜ ਜੀ।
ਉਹ ਤਾਂ ਕੱਦੇ ਉੱਡ ਗਏ ਸੀ।
ਹਾਂਜੀ ਹਾਂਜੀ।
ਪੀ ਪੀ ਡਬਲਯੂ ਡੀ ਵਾਲੇ ਹੈਗੇ ਸੀ ਤੇ ਜੰਗਲਾਤ ਮਹਿਕਮਾ, ਦੋ ਮਹਿਕਮਾ ਇੱਥੇ ਸੀ, ਬਾਕੀ ਸਭ ਉੱਡੇ ਫਿਰਦੇ ਸੀ।
ਹਾਂਜੀ ਹਾਂ ਹਾਂ
ਬਾਕੀ ਜੋ ਪੈ- ਆ ਇਲਾਕੇ ਦੇ ਸਾਰੇ ਜਿੰਨੇ ਵੀ ਨੌਜਵਾਨ ਆ, ਉਹ ਜ਼ਰੂਰ ਦਰਖਤ ਸਿੱਟਣ ਦੇ ਵਿੱਚ ਮਦਦ ਕਰ ਰਹੇ ਸੀ। ਤਾਰਾਂ ਬੰਨੀਆਂ ਹੋਈਆਂ ਸੀਆਂ।
ਜੀ
ਸਵੇਰੇ ਅੱਠ ਵਜੇ ਤੱਕ ਇਹ ਬੰਨ ਪੂਰਾ ਠੀਕ ਖੜਾ ਸੀ, ਨਾਲ ਜ਼ਰੂਰ ਪਾਣੀ ਗਿਆ ਚੱਲ ਰਿਹਾ ਸੀ।
ਜੀ ਜੀ,
ਉਸ ਤੋਂ ਬਾਅਦ ਜਿੱਦਾਂ ਜਿੱਦਾਂ ਦਿਨ ਚੜ੍ਹਦਾ ਗਿਆ ਫਿਰ ਇਹ ਟੁੱਟਦਾ ਹੀ ਗਿਆ, ਫਿਰ ਨਹੀਂ ਰੁਕਿਆ। ਜਦੋਂ ਦਰਖਤ ਟੁੱਟ ਗਏ ਫਿਰ ਫਿਰ ਸਾਰੇ
ਫੇਰ ਨਹੀਂ ਰੁਕਿਆ। ਪ੍ਰਸ਼ਾਸਨ ਕਦੋਂ ਆਇਆ? ਰਾਤ ਆਇਆ ਕਿ ਉਦੋਂ ਪਹਿਲਾਂ ਹੀ ਸੀ?
ਪ੍ਰਸ਼ਾਸਨ ਤਾਂ ਬਹੁਤ ਲੇਟ ਆਇਆ, ਬਹੁਤ ਲੇਟ।
ਬਹੁਤ ਲੇਟ ਆਇਆ।
ਪ੍ਰਸ਼ਾਸਨ ਹੈਗਾ ਨੇੜੇ ਸੀ, ਪਿੰਡਾਂ ਦੇ ਨਾਲ ਜਾ ਕੇ ਖੜੀਆਂ ਸੀ ਗੱਡੀਆਂ, ਲਾਈਨ 'ਚ ਲਾ ਕੇ ਖੜੇ ਸੀ ਵੀ ਜਦੋਂ ਵੀ ਮਾੜਾ ਜਿਹਾ ਪਾਣੀ ਬਾਹਰ ਆਇਆ ਆਪਾਂ ਉੱਡ ਜਾਣਾ।
ਹਾਂ ਹਾਂ ਹਾਂ
ਇਹ ਨਹੀਂ ਹੈਗਾ ਵੀ ਪ੍ਰਸ਼ਾਸਨ ਨੇ ਪਹਿਰਾ ਦਿੱਤਾ, ਪਹਿਰਾ ਕਿਸੇ ਨੇ ਦਿੱਤਾ, ਕੋਈ ਇੱਕ ਅੱਧਾ ਚੰਨ ਬੰਦਾ ਵਿੱਚ ਇਹਨਾਂ 'ਚ ਪਹਿਰਾ ਦੇ ਰਿਹਾ ਹੋਊਗਾ, ਨਹੀਂ ਤਾਂ ਕੋਈ ਨਹੀਂ ਸੀ ਇੱਥੇ।
ਹਾਂ
ਪੀ ਡਬਲਯੂ ਡੀ ਵਾਲੇ ਸੀ ਜਾਂ ਜੰਗਲਾਤ ਮਹਿਕਮਾ ਸੀ।
ਜੀ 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 ਜੀ। ਸੋ ਤੁਸੀਂ ਲਗਾਤਾਰ ਦੇਖ ਸਕਦੇ ਹੋ ਬਾਰ-ਬਾਰ ਪ੍ਰਸ਼ਾਸਨ ਜਿਹੜਾਗਾ, ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਪਿੱਛੇ ਕਰਵਾ ਰਿਹਾ ਹੈਗਾ ਲੋਕਾਂ ਨੂੰ।
ਹੁਣ ਭਾਜੀ
ਸੋ ਦੇਖੋ, ਥੋੜਾ ਜਿਹਾ ਸਖਤੀ ਵੀ ਵਰਤੀ ਜਾ ਰਹੀ ਹੈ ਕਿਉਂਕਿ ਇਹ ਬਹੁਤ ਰਿਸਕ ਜ਼ੋਨ ਆ, ਹਾਈ ਅਲਰਟ ਆਪਾਂ ਕਹਿ ਦਈਏ ਵੀ ਰੈੱਡ ਜ਼ੋਨ ਦੇ ਵਿੱਚ ਜਾਂ ਹਾਈ ਅਲਰਟ ਦੇ ਵਿੱਚ ਸਵੇਰੇ ਹੀ ਘੋਸ਼ਿਤ ਕਰ ਦਿੱਤਾ ਗਿਆ ਸੀ ਇਹ, ਜਦੋਂ ਆਪਾਂ ਕਹਿ ਦਈਏ ਵੀ ਲੋਕਲ ਪ੍ਰਸ਼ਾਸਨ ਨੇ ਗਾਈਡਲਾਈਨਸ ਜਾਰੀ ਕੀਤੀ ਸੀਗੀਆਂ ਵੀ ਅਸੀਂ ਚੌਦਾਂ ਪਿੰਡਾਂ ਨੂੰ ਇਹ ਨਿਰਦੇਸ਼ ਦਿੰਨੇ ਆ, ਖਾਸ ਕਰਕੇ ਬਜ਼ੁਰਗਾਂ ਨੂੰ, ਜਿਹੜੇ ਬਿਮਾਰ ਨੇ, ਬੱਚੇ ਆ, ਉਹਨਾਂ ਨੂੰ ਉੱਚੀਆਂ ਥਾਵਾਂ ਤੇ ਲੈ ਕੇ ਜਾਓ, ਆਪਦਾ ਜ਼ਰੂਰੀ ਜਿਹੜਾ ਸਮਾਨ ਆ, ਕਾਗਜ਼ ਪੱਤਰ, ਉਹ ਉੱਚੀਆਂ ਥਾਵਾਂ ਤੇ ਲੈ ਕੇ ਜਾਓ। ਪਰ ਲੋਕਾਂ ਦਾ ਜਿਹੜਾ ਇਹ ਗਿਲਾ ਗਾ ਵੀ ਜਿਹੜਾ ਲੋਕਲ ਪ੍ਰਸ਼ਾਸਨ ਆ ਉਹਨੇ ਸਾਥ ਨਹੀਂ ਦਿੱਤਾ, ਖਾਸ ਕਰਕੇ ਐਨਡੀਆਰਐਫ ਦੀਆਂ ਟੀਮਾਂ ਬਹੁਤ ਲੇਟ ਇੱਥੇ ਆਈਆਂ ਗਈਆਂ। ਜਿਹੜੇ ਲੋਕਲ ਪਿੰਡਾਂ ਦੇ ਲੋਕ ਆ ਉਹੀ ਲੱਗੇ ਹੋਏ ਸੀ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ। ਇਹ ਸੱਤ ਦਿਨਾਂ ਦੀ ਗੱਲ ਆ, ਸੱਤ ਦਿਨ ਪਹਿਲਾਂ ਹੀ ਜਿਹੜਾ ਪਾਣੀ ਆਉਣਾ ਸ਼ੁਰੂ ਹੋ ਗਿਆ ਸੀ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਢਿੱਲ ਰਹੀ, ਇਹ ਵੱਡਾ ਜਿਹੜਾ ਲੋਕਾਂ ਦਾ ਇਲਜ਼ਾਮ ਆ। ਹੋਰ ਵੀ ਅਸੀਂ ਲੋਕਾਂ ਦੇ ਨਾਲ ਇੱਥੇ ਗੱਲਬਾਤ ਕਰ। ਤੁਸੀਂ ਲੋਕਲ ਹੋ ਜੀ?
ਹਾਂਜੀ ਹਾਂਜੀ, ਇੱਥੇ ਪਿੰਡ ਦੇ ਆ।
ਹਾਂਜੀ ਜੀ। ਇਹ ਕਿੰਨੀ ਕੁ ਜ਼ਮੀਨ ਜਿਹੜੀ ਪ੍ਰਭਾਵਿਤ ਹੋਈ ਆ?
ਜ਼ਮੀਨ ਤਾਂ ਬਹੁਤ ਲੈ ਗਿਆ ਜੀ, ਘੱਟੋ ਘੱਟ ਉਹ ਜਿੱਥੇ ਤੁਹਾਨੂੰ ਦਿੰਦੀ ਆ ਬਰੇਤੀ ਜੀ, ਉਹ ਸੁੱਕਾ, ਉੱਥੇ ਤੱਕ ਪਹਿਲਾਂ ਆਪਣੇ ਪਪੂਲਰ ਲੱਗੇ ਹੋਏ ਸੀ ਸਾਰੇ, ਉੱਥੋਂ ਤੱਕ ਢਾਹ ਲੱਗ ਗਈ।
ਹਾਂ ਹਾਂਜੀ, ਅੱਛਾ
ਘੱਟੋ ਘੱਟ ਇਹਨੂੰ ਅੱਠ ਨੌ ਦਿਨ ਹੋ ਗਏ ਢਾਹ ਲੱਗੀ ਨਹੀਂ ਜੀ।
ਠੀਕ ਹੈ, ਪਪੂਲਰ ਹੀ ਸੀਗੇ ਸਾਰੇ,
ਹਾਂਜੀ, ਪਪੂਲਰ, ਕਿਸੇ ਦਾ ਝੋਨਾ ਵੀ ਲੱਗਿਆ ਹੋਇਆ ਸੀ।
ਝੋਨਾ ਵੀ ਸੀ, ਠੀਕ ਹੈ।
ਹਾਂਜੀ, ਬਹੁਤ ਨੁਕਸਾਨ ਹੋ ਰਿਹਾ ਜੀ। ਹੁਣ ਤਾਂ ਬਸ ਕਹਿੰਦੇ ਹੁੰਦੇ ਹਾਥੀ ਲੰਘ ਗਿਆ, ਪੂੰਛ ਰਹਿ ਗਈ ਆ, ਮਾੜਾ ਜਿਹਾ ਬੰਨ ਰਹਿ ਗਿਆ, ਤੁਸੀਂ ਦੇਖ ਸਕਦੇ ਹੋ।
ਹਾਂ ਜੀ, ਉਹ ਦੇਖੋ ਲਗਾਤਾਰ ਫਿਰ ਦੁਬਾਰਾ ਇੱਕ ਢਿੱਗ ਡਿੱਗੀ ਆ। ਸੋ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੀਆਂ ਢਿੱਗਾਂ ਡਿੱਗ ਰਹੀਆਂ ਗੀਆਂ।
ਹਾਂਜੀ, ਬਹੁਤ ਢੇਗਾਂ ਡਿੱਗ ਰਹੀਆਂ ਹੁਣ ਤਾਂ, ਬਹੁਤ।
ਸੋ ਲਗਾਤਾਰ ਜਿਹੜੀਆਂ ਢਿੱਗਾਂ ਡਿੱਗ ਰਹੀਆਂ ਗੀਆਂ, ਤੁਸੀਂ ਦੇਖ ਸਕਦੇ ਹੋ ਵੀ ਲਗਾਤਾਰ ਜਿਹੜੀਆਂ ਢਿੱਗਾਂ ਗੀਆਂ ਇੱਥੇ ਡਿੱਗ ਰਹੀਆਂ ਗੀਆਂ। ਹੁਣ ਸਮਾਂ ਗਾ ਜਿਹੜਾ ਇੱਕ ਤੋਂ ਪਾਰ ਦਾ ਗਾ। ਸੋ ਲਗਾਤਾਰ ਪ੍ਰਸ਼ਾਸਨ ਵੀ ਬੇਨਤੀ ਕਰ ਰਿਹਾ, ਉਹ ਪਰਲੇ ਪਾਸੇ ਵੀ ਲੋਕ ਆ, ਉੱਥੇ ਵੀ ਜਿਹੜਾ ਗਾ ਲੋਕਾਂ ਨੂੰ ਰੋਕਿਆ ਜਾ ਰਿਹਾ ਹੈਗਾ, ਕਿਉਂਕਿ ਹੁਣ ਬਿਲਕੁਲ ਪਿੱਛੇ ਹਟਾਉਣ ਲੱਗ ਗਿਆ ਪ੍ਰਸ਼ਾਸਨ, ਕਿਉਂਕਿ ਚੌਦਾਂ ਪਿੰਡ ਚੌਦਾਂ ਪਿੰਡਾਂ ਨੂੰ ਇਹ ਵੱਡਾ ਖਤਰਾ ਹੈਗਾ। ਸੋ ਲਗਾਤਾਰ ਜਿਹੜਾ ਪ੍ਰਸ਼ਾਸਨ ਆ ਉਹ ਪਿੱਛੇ ਹਟਾ ਰਿਹਾ ਹੈਗਾ ਲੋਕਾਂ ਨੂੰ, ਲਗਾਤਾਰ ਪ੍ਰਸ਼ਾਸਨ ਜਿਹੜਾ ਗਾ ਉਹ ਪਿੱਛੇ ਹਟਾ ਰਿਹਾ। ਸੁਖਵੰਤ ਜੀ ਪਿੱਛੇ ਹੋ ਜਾਓ। ਸੋ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਹੈਗੀਆਂ ਉਹ ਢਿੱਗਾਂ ਡਿੱਗ ਰਹੀਆਂ ਹੈਗੀਆਂ। ਸੋ ਇਸ ਵਕਤ ਜਿਹੜਾ ਸਮਾਂ ਗਾ ਉਹ ਇੱਕ ਤੋਂ ਪਾਰ ਦਾ ਗਾ। ਸੋ ਲਗਾਤਾਰ ਜਿਹੜਾ ਗਾ ਪ੍ਰਸ਼ਾਸਨ ਪ੍ਰਸ਼ਾਸਨ ਵੀ ਉਹ ਬੇਨਤੀ ਕਰ ਰਿਹਾ ਹੈਗਾ। ਸੋ ਇੱਥੇ ਥੋੜਾ ਜਿਹਾ ਜ਼ਿਆਦਾ ਸੈਂਸਿਟਿਵ ਮਾਹੌਲ ਹੋ ਚੁੱਕਿਆ ਹੈਗਾ, ਅਲਰਟ ਦੇ ਉੱਤੇ ਹੈ ਇਸ ਵਕਤ ਇਹ ਵਾਲਾ, ਇਹ ਸਾਹਨੇ ਵਾਲਾ ਹਲਕਾ ਸਨ ਸਨ ਹਾਂਜੀ ਹਾਂਜੀ ਅਪੀਲ ਕਰ ਰਹੇ ਆ ਬਾਈ ਜੀ, ਬਾਈ ਜੀ, ਬਾਈ ਜੀ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਅਸੀਂ ਵੀ ਅਪੀਲ ਕਰਦੇ ਹਾਂ, ਪਿੱਛੇ ਹੋ ਜਾਓ ਵੀਰ ਬਣ ਕੇ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਉਹ ਲਗਾਤਾਰ ਡਿੱਗਾ। ਬਾਈ ਜੀ, ਬਾਈ ਜੀ ਪਿੱਛੇ ਹੋ ਜਾਓ, ਬਾਈ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਵੀਰੇ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਬਾਈ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਬਾਈ ਜੀ। ਸੋ ਲਗਾਤਾਰ ਜਿਹੜੀਆਂ ਬਹੁਤ ਹੀ ਦਰਦਨਾਕ ਤਸਵੀਰਾਂ ਆਈਆਂ, ਖਾਸ ਕਰਕੇ ਇਸ ਵਕਤ ਪੰਜਾਬ ਦੇ ਉੱਤੇ ਇਹ ਆਪਾਂ ਕਹਿ ਦਈਏ ਵੀ ਜਿਹੜਾ ਹੜ੍ਹ ਦੀ ਮਾਰੂ ਸਥਿਤੀ ਦੇ ਅੰਡਰ ਪੰਜਾਬ ਚੱਲ ਰਿਹਾ ਹੈਗਾ। ਲੋਕ ਲੋਕਾਂ ਦੇ ਨਾਲ ਇਕੱਠੇ ਹੋਏ ਖੜੇ ਆ, ਪਰ ਫਿਰ ਵੀ ਬਹੁਤ ਅਸੀਂ ਕਹਿ ਦਈਏ ਵੀ ਬਹੁਤ ਬਹੁਤ ਦੁੱਖ ਦੀ ਗੱਲ ਹੈ। ਉਹ ਬਾਈ ਜੀ ਤੁਸੀਂ ਇੱਧਰ ਆ ਜਾਓ, ਬਾਈ ਤੁਸੀਂ ਪਿੱਛੇ ਹੋ ਜਾਓ ਯਾਰ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਆਪਾਂ ਪਿੱਛੇ ਹੋ ਜਾਓ। ਸੋ ਲਗਾਤਾਰ ਪਿੱਛੇ ਹੋ ਜਾਓ। ਸੋ
ਹਾਂ ਹਾਂ।
ਸੋ ਕੁਛ ਕੁ ਲੋਕ ਥੱਲੇ ਮੌਜੂਦ ਆ, ਉਹਨਾਂ ਨੂੰ ਵੀ ਬੇਨਤੀ ਕਰ ਰਹੇ ਆ। ਸੋ ਤੁਸੀਂ ਦੇਖ ਸਕਦੇ ਹੋ ਵੀ ਲੋਕ ਇੱਧਰਲੇ ਪਾਸੇ ਥੱਲੇ ਵੀ ਥੱਲੇ ਵੀ ਮੌਜੂਦ ਆ, ਉਹਨਾਂ ਨੂੰ ਬਾਰ-ਬਾਰ ਬੇਨਤੀ ਕੀਤੀ ਜਾ ਰਹੀ ਆ ਪ੍ਰਸ਼ਾਸਨ ਵੱਲੋਂ ਵੀ ਪਾਸੇ ਹੋਇਆ ਜਾਵੇ, ਕਿਉਂਕਿ ਇੱਥੇ ਪਾਪੂਲਰ ਜਾਂ ਝੋਨਾ ਲੱਗਿਆ ਹੋਇਆ ਸੀ ਪਹਿਲਾਂ ਸੋਲਾਂ ਤੋਂ ਸਤਾਰਾਂ ਕਿੱਲੇ, ਉਹ ਆਪਾਂ ਕਹਿ ਦਈਏ ਵੀ ਦਰਿਆ ਦੀ ਚਪੇਟ ਵਿੱਚ ਆ ਚੁੱਕੇ ਆ ਤੇ ਹੁਣ ਇੱਧਰਲੇ ਪਾਸੇ ਵੀ ਪਾਪੂਲਰ ਲੱਗੇ ਆ। ਚੌਦਾਂ ਪਿੰਡ ਇਸ ਵਾਰ ਲੁਧਿਆਣੇ ਦੇ ਹਾਈ ਅਲਰਟ ਤੇ ਨੇ। ਜਿਹੜਾ ਇਹ ਆ ਇਹ ਸਾਹਨੇ ਵਾਲਾ ਹਲਕਾ ਗਾ, ਅਸੀਂ ਦੱਸ ਦਈਏ ਸਾਹਨੇ ਵਾਲਾ ਹਲਕੇ ਦੇ ਵਿੱਚ ਜਿਹੜੀ ਇਹ ਪੋਜੀਸ਼ਨ ਆ, ਰਾਤ ਦੀ ਖਬਰ ਆ ਰਹੀ ਸੀ। ਸੋ ਤੁਸੀਂ ਦੇਖ ਸਕਦੇ ਹੋ, ਸੋ ਤੁਸੀਂ ਦੇਖ ਸਕਦੇ ਹੋ, ਸੋ ਤੁਸੀਂ ਉਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜੀ। ਚਲੋ ਬਾਈ ਹੋ ਜਾਓ ਪਿੱਛੇ ਜੀ, ਜੀ ਜੀ ਬਾਈ ਜੀ ਹੋ ਜਾਓ, ਹੋ ਜਾਓ, ਹੋ ਜਾਓ, ਬੇਨਤੀ ਕਰ ਰਹੇ ਆ ਬਾਈ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਬੇਨਤੀ ਕਰ ਰਹੇ ਆ, ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ ਬਾਈ, ਪਿੱਛੇ ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ ਪਿੱਛੇ। ਸੋ ਸੋ
ਉਹ ਦੇ ਉਹ ਗਈ, ਉਹ ਗਈ, ਉਹ ਦੇ ਤੇੜ ਪੈ ਗਈ।
ਸੋ ਇਸ ਵਕਤ ਆਪਾਂ ਕਹਿ ਦਈਏ ਵੀ ਬਹੁਤ ਹੀ ਸੋ ਲਗਾਤਾਰ ਜਿਹੜੀਆਂ ਢਿੱਗਾਂ ਡਿੱਗ ਰਹੀਆਂ ਗੀਆਂ, ਲਗਾਤਾਰ ਜਿਹੜੀਆਂ ਆਪਾਂ ਕਹਿ ਦਈਏ ਵੀ ਢਿੱਗਾਂ ਡਿੱਗ ਰਹੀਆਂ ਗੀਆਂ। ਪੌਣੇ ਇੱਕ ਤੋਂ ਲੈ ਕੇ ਇੱਕ ਵਜੇ ਦਾ ਸਮਾਂ ਗਾ ਲਗਾਤਾਰ, ਜਦੋਂ ਦੇ ਅਸੀਂ ਪਿਛਲੇ ਪੰਦਰਾਂ ਵੀਹ ਮਿੰਟਾਂ ਦੇ ਅਸੀਂ ਇੱਥੇ ਆਂ ਤੇ ਲਗਾਤਾਰ, ਹਾਲਾਂਕਿ ਇਹ ਰਾਤ ਦਾ ਹੀ ਇਹ ਦ੍ਰਿਸ਼ ਆ, ਪਰ ਹੁਣ ਇੱਕੋ ਦਮ ਜਿਹੜਾ ਇਸ ਤੋਂ ਘੰਟਾ ਦੋ ਘੰਟੇ ਪਹਿਲਾਂ ਖਬਰ ਚੱਲੀ ਸੀ, ਡੇਢ ਤੋਂ ਦੋ ਘੰਟੇ ਪਹਿਲਾਂ, ਉਦੋਂ ਹਜੇ ਕੁਛ ਨਾ ਕੁਛ ਬੰਨ ਮੌਜੂਦ ਸੀ, ਪਰ ਹੁਣ ਲਗਾਤਾਰ ਬਿਲਕੁਲ ਕੰਨੀ ਦੇ ਉੱਤੇ ਆ। ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਪਾਸੇ ਕੀਤਾ ਜਾ ਰਿਹਾ, ਕੁਛ ਕੁ ਲੋਕ ਥੱਲੇ ਨੇ, ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ ਹੈਗਾ, ਬੇਨਤੀ ਕੀਤੀ ਜਾ ਰਹੀ ਆ, ਪ੍ਰਸ਼ਾਸਨ ਵੀ ਬੇਨਤੀ ਕਰ ਰਿਹਾ ਹੈਗਾ। ਬਾਈ ਜੀ ਪਿੱਛੇ ਹੋ ਜਾਓ।
ਇਹਨਾਂ ਨੂੰ ਅਪੀਲ ਕਰਦੇ, ਇਹਨਾਂ ਤੋਂ ਬਾਅਦ ਚੋਂ ਭੱਜ ਨਹੀਂ ਹੋਣਾ।
ਜੀ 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 ਬਾਈ ਬਾਈ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਵੀਰ ਬਣ ਕੇ।
ਗੱਲ ਮੰਨ ਲਓ।
ਓਏ ਸੁਖਵੰਤ ਪਿੱਛੇ ਹੋ ਯਾਰ, ਪਿੱਛੇ ਹੋ ਜਾਓ ਵੀਰੇ, ਵੀਰੇ ਬੇਨਤੀ ਆ ਯਾਰ, ਪਿੱਛੇ ਹੋ ਜਾਓ, ਹੋ ਜਾਓ, ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋਰ ਹੋ ਜਾ, ਪਿੱਛੇ ਪਿੱਛੇ ਹੋ ਜਾਓ ਬਾਈ ਬਣ ਕੇ, ਬਾਈ ਪਿੱਛੇ ਹੋ ਜਾਓ।
ਸਾਡੇ ਨਾਲ ਵੱਧ ਤੇਰੀ ਮੰਨਣਗੇ।
ਨਹੀਂ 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 ਪਿੱਛੇ ਹੋ ਜਾਓ ਵੀਰ ਬਣ ਕੇ ਯਾਰ, ਵੀਰ ਬਣ ਕੇ, ਬਾਈ ਬਣ ਕੇ ਪਿੱਛੇ ਹੋ ਜਾਓ ਯਾਰ, ਪਿੱਛੇ ਹੋ ਜਾਓ, ਪਿੱਛੇ ਹੋ ਜਾ ਸੁਖਵੰਤ, ਪਿੱਛੇ ਹੋ ਜਾਓ ਬਾਈ ਬਣ ਕੇ ਯਾਰ, ਬਾਈ ਬਣ ਕੇ। ਪ੍ਰਸ਼ਾਸਨ ਅਪੀਲ ਕਰ।
ਬਾਬਾ ਜੀ, ਅਸੀਂ ਤਾਂ ਰਾਤ ਦੇ ਇੱਥੇ ਆ, ਦੱਸੋ ਸੇਵਾ ਕਰ ਰਹੇ ਆ।
ਨਹੀਂ ਨਹੀਂ ਉਹ ਠੀਕ ਹੈ, ਠੀਕ ਹੋ ਜਾਓ ਬਾਈ।
ਮਜਬੂਰੀ ਫਿਰ ਰਾਤ ਦਾ ਇੱਥੇ ਆ ਵੀਰੇ, ਪਾਣੀ ਟੁੱਟ ਜਾਣਾ।
ਲਾਈਫ ਲਾਈਫ
ਮੈਂ ਆਪ ਇਹਨਾਂ ਨੂੰ ਭਜਾ ਰਿਹਾ ਸਾਰਿਆਂ ਨੂੰ ਤੁਹਾਡੇ ਸਾਹਮਣੇ ਇੱਥੇ ਫਿਰ ਭਜਾ, ਚੱਲ ਆ ਜਾ, ਆ ਜਾ ਭਜਾਈਏ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਪਿੱਛੇ ਹੋ ਜਾਓ।
ਚੱਲ ਆ ਜਾ,
ਆ ਜਾ, ਆਪਾਂ ਬੇਨਤੀ ਕਰੋ ਯਾਰ, ਤੁਸੀਂ ਬੇਨਤੀ ਕਰੋ, ਬੇਨਤੀ ਬੇਨਤੀ ਕਰੋ, ਬੇਨਤੀ ਕਰੋ ਵੀਰ ਬਣ ਕੇ, ਪਿੱਛੇ ਹੋ ਜਾਓ ਯਾਰ।
ਹੋਇਓ ਯਾਰ ਬਾਈ ਜੀ ਮੜਾ।
ਸੋ ਲਗਾਤਾਰ ਜਿਹੜਾ ਪ੍ਰਸ਼ਾਸਨ ਬੇਨਤੀਆਂ ਕਰ ਰਿਹਾ ਹੈਗਾ ਇੱਥੇ, ਅਸੀਂ ਵੀ ਬੇਨਤੀ ਕਰ ਰਹੇ ਹਾਂ ਲੋਕਾਂ ਨੂੰ, ਕਿਉਂਕਿ ਇਹ ਬਹੁਤ ਨਾਜ਼ੁਕ ਹਾਲਾਤ ਨੇ। ਇਸ ਵਕਤ ਇੱਕ ਵੱਜ ਕੇ ਪੰਜ ਮਿੰਟ ਤੋਂ ਉੱਪਰ ਦਾ ਜਿਹੜਾ ਹੈਗਾ ਸਮਾਂ ਹੋ ਗਿਆ, ਲਗਾਤਾਰ ਇੱਥੇ ਬੇਨਤੀ ਕਰ ਰਹੇ ਆ ਲੋਕਾਂ ਨੂੰ ਵੀ ਪਿੱਛੇ ਹਟਣ ਦੀ। ਪ੍ਰਸ਼ਾਸਨ ਵੀ ਇੱਥੇ ਮੌਜੂਦ ਆ ਮੌਜੂਦ ਆ ਹੁਣ ਪ੍ਰਸ਼ਾਸਨ ਉਹ ਥੱਲੜਲੇ ਪਾਸੇ, ਬੰਨ ਤੋਂ ਬਿਲਕੁਲ ਥੱਲੜਲੇ ਪਾਸੇ, ਕਿਉਂਕਿ ਉੱਥੇ ਕੁਛ ਕੁ ਜਿਹੜੇ ਲੋਕਲ ਲੋਕ ਆ ਉਹ ਮੌਜੂਦ ਸੀਗੇ, ਪਰ ਇੱਥੇ ਲੋਕਾਂ ਦਾ ਵੱਡਾ ਰੋਸ ਆ ਪ੍ਰਸ਼ਾਸਨ ਤੱਕ, ਲੋਕਾਂ ਦਾ ਵੱਡਾ ਰੋਲ ਪ੍ਰਸ਼ਾਸਨ ਤੱਕ ਰੋਸ ਤਾਂਗ ਆ, ਕਿਉਂਕਿ ਲੋਕ ਕਹਿ ਰਹੇ ਵੀ ਇੱਥੇ ਪ੍ਰਸ਼ਾਸਨ ਨੇ ਉਹੋ ਜਿਹੀ ਭੂਮਿਕਾ ਨਹੀਂ ਨਿਭਾਈ ਜਿਹੇ ਜਿਹੀ ਨਿਭਾਉਣੀ ਚਾਹੀਦੀ ਸੀ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਲੋਕਾਂ ਦਾ ਰੋਸ ਵੀ ਆ। ਸੋ ਬਾਈ ਜੀ ਪਹਿਲਾਂ ਪਹਿਲਾਂ ਪ੍ਰਸ਼ਾਸਨ ਆਇਆ ਨਹੀਂ, ਲੇਟ ਆਇਆ, ਕੀ ਗੱਲਬਾਤ ਆ?
ਛੇ ਸੱਤ ਦਿਨ ਤਾਂ ਪਿੰਡਾਂ ਵਾਲੇ ਲੱਗੇ ਰਹੇ, ਛੇ ਸੱਤ ਦਿਨ ਤਾਂ ਪਿੰਡਾਂ ਵਾਲੇ ਲੱਗੇ ਰਹੇ, ਇੱਥੇ ਕੋਈ ਵੀ ਨਹੀਂ ਆਇਆ।
ਹਾਂਜੀ ਹਾਂ
ਪਿੰਡਾਂ ਵਾਲੇ ਬੋਰੇ ਲਾ ਲਾ ਕੇ ਛੇ ਦਿਨ ਸੱਤ ਦਿਨ ਹੋ ਗਏ ਪਿੰਡਾਂ ਵਾਲਿਆਂ ਨੂੰ ਲੱਗਿਆ ਨੂੰ।
ਠੀਕ ਹੈ, ਠੀਕ ਹੈ। ਆਹ ਮੁੰਡੇ ਨੂੰ ਲੰਘਾ ਦਿਓ ਜੀ ਅੱਗੇ ਥੋੜਾ ਜਿਹਾ। ਅੱਛਾ
ਪਿੰਡਾਂ ਵਾਲੇ ਛੇ ਸੱਤ ਦਿਨ ਹੋ ਗਏ, ਇਹ ਤਾਂ ਅੱਜ ਕੱਲ੍ਹ ਦੇ ਵਿੱਚ ਆਏ ਆ, ਹਜੇ ਵੀ ਕੁਛ ਨਹੀਂ ਕਰ ਰਹੇ,
ਹਾਂ
ਅੱਧਾ ਮਹੀਨਾ ਵੀਰੇ ਕਲਪਦੇ ਰਹੇ।
ਹਜੇ ਕੁਛ ਹੁਣ ਇੱਥੇ
ਛੇ ਕਿੱਲੇ ਜ਼ਮੀਨ ਸੀਗੀ ਅੰਦਰ, ਛੇ ਕਿੱਲੇ ਛੇ ਕਿੱਲੇ ਅੰਦਰ ਜ਼ਮੀਨ ਸੀਗੀ ਜਦੋਂ ਦੇ ਰੋਕਣ ਲੱਗੇ ਹੋਏ ਆ, ਉਦੋਂ ਕੋਈ ਨਹੀਂ ਆਇਆ ਕਿ ਪ੍ਰਸ਼ਾਸਨ ਵੱਲੋਂ।
ਹਾਂ ਹਾਂ
ਜ਼ਿਲ੍ਹੇ ਪਤਾ ਲੱਗ ਗਿਆ ਬਸ ਨਾਲ ਰਹਿ ਗਿਆ ਅੱਧਾ।
ਹਾਂ
ਸ- ਸਵੇਰੇ ਆਏ ਪ੍ਰਸ਼ਾਸਨ ਵਾਲੇ ਵੀ।
ਹੁਣ ਤਾਂ ਖਤਮ ਹੋ ਗਿਆ, ਡੱਕ ਹੁਣ ਕਿਹੜਾ ਡੱਕ ਲੂ ਇਹਨੂੰ?
ਠੀਕ ਹੈ ਬਾਈ, ਆਪਾਂ ਆਪਾਂ ਵੀ ਥੋੜਾ ਜਿਹਾ ਇੱਧਰ ਹੋ ਜਾਈਏ ਯਾਰ, ਇੱਧਰ ਹਾਂਜੀ, ਇੱਧਰ ਹੋ ਜਾਓ ਬਾਈ, ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ।
ਹੁਣ ਸੱਤ ਦਿਨ ਹੋ ਗਏ ਟਰਾਈਆਂ ਕਰਦੇ ਨੂੰ।
ਹਾਂ, ਕਦੋਂ ਕਦੋਂ ਆਇਆ ਪ੍ਰਸ਼ਾਸਨ ਇੱਥੇ?
ਸੱਤ ਦਿਨ ਕੋਈ ਨਹੀਂ ਵੜਿਆ ਭਾਜੀ, ਸੱਤ ਦਿਨ ਪਹਿਲਾਂ ਕੋਈ ਵੀ ਨਹੀਂ ਆਇਆ ਭਾਈ।
ਕਦੋਂ ਆਇਆ?
ਕੱਲ ਦਾ ਆਇਆ, ਕੱਲ ਦਾ ਆਇਆ ਜੀ ਇਹ।
ਸਾਹ ਕੱਲ੍ਹ ਆਇਆ ਸਰ ਜੋ ਵੀ ਆਇਆ,
ਕੱਲ ਆਇਆ।
ਹਾਂ,
ਬਸ ਪਹਿਲਾਂ ਕੋਈ ਵੀ ਨਹੀਂ ਆਇਆ, ਕੁਛ ਨਹੀਂ ਆਇਆ।
ਜਿਹੜੇ ਉਹ ਐਨਡੀ ਐਨਡੀਆਰਐਫ ਦੀ ਟੀਮ ਸੀ, ਉਹ ਵੀ ਕੱਲ ਆਈ?
ਦੇਖੋ ਕੀ ਹਾਲ ਹੈ, ਕੱਲੇ ਆਏ ਭਾਈ, ਕੁਛ ਨਹੀਂ ਆਇਆ, ਸਭ
ਉਹ ਵੀ ਕੱਲੇ ਆਈ ਆ।
ਅੱਛਾ,
ਖਾਲੀ ਰਹਿ ਕੀ ਗਿਆ।
ਹੂੰ
ਚੱਕਦਾ ਚੱਕਦਾ ਫਾਇਦਾ ਕੀ ਆ?
ਠੀਕ ਹੈ, ਵਧੀਆ ਜੀ, ਵਧੀਆ
ਕੁਛ ਨਹੀਂ ਆਇਆ ਭਾਈ ਪਹਿਲਾਂ।
ਆ ਜਿਹੜਾ ਦਰਿਆ ਆ ਕੱਲ ਯਾਨੀ ਕਿ ਬੰਨ ਬਿਲਕੁਲ ਸ- ਚੱਲਦਾ ਸੀਗਾ, ਬੰਨ ਦੇ ਉੱਪਰ ਦੀ ਚੱਲਦੇ ਸੀ, ਘੱਟੋ ਘੱਟ ਵੀਹ ਕੁ ਫੁੱਟ ਪ- ਪਰੇ ਸੀਗਾ।
ਵਧੀਆ ਜੀ ਜੀ। ਹਾਂ, ਅੱਛਾ, ਵੀਹ ਫੁੱਟ ਇੱਧਰ ਨੂੰ ਸੀ।
ਅੱਜ ਚੱਕਤਾ ਰਾਤ ਫਿਰ। ਹਾਂ, ਵੀਹ ਫੁੱਟ ਬੰਨ ਚੱਲਦਾ ਸੀ ਸਾਰੇ ਸਵੇਰ, ਇਹ ਰਾਤੋਂ ਰਾਤ ਇੱਥੇ ਤੱਕ ਪਹੁੰਚ ਗਿਆ।
ਹਾਂ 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 ਹਾਂ, ਠੀਕ ਹੈ,
ਹੁਣ ਖਤਮ ਹੋ ਗਿਆ ਬੰਨ ਇਹ, ਹੁਣ ਇਹਦੀ ਕੋਈ ਗਾਰੰਟੀ ਨਹੀਂ ਵੀ ਕਦ ਪਾਣੀ ਠੱਲ ਮਾਰ ਦੇਵੇ।
ਠੀਕ ਹੈ, ਠੀਕ ਹੈ। ਇੱਥੇ ਪਹਿਲਾ ਪਿੰਡ ਕਿਹੜਾ ਲੱਗਦਾ ਬਾਈ ਇੱਧਰ?
ਪਹਿਲਾਂ ਸਰਹਾਲੀ ਕਲੋਨੀ, ਉਦੋਂ ਬੂਥਗੜ੍ਹ, ਹਾਂਜੀ, ਉਹ ਤੋਂ ਦੂਜਾ ਬੂਥਗੜ੍ਹ, ਹਾਂਜੀ, ਸਾਹਨੇ ਵਾਲਾ।
ਕਲੋਨੀ, ਸਸਰਾਲੀ ਕਲੋਨੀ ਲੱਗਦੀ ਆ। ਠੀਕ ਠੀਕ ਹੈ, ਸਾਹਨੇ ਵਾਲਾ ਹਲਕਾ ਨਾ? ਠੀਕ ਹੈ, ਠੀਕ ਹੈ, ਠੀਕ ਹੈ। ਇਹਦੀ ਵਜ੍ਹਾ ਕੀ ਮੰਨਦੇ ਹੋ ਬਾਈ, ਕੁਦਰਤੀ ਕਰੋਪੀ ਹੈ ਕਿ ਕੋਈ ਮਾਈਨਿੰਗ ਮੂਈਨਿੰਗ ਦਾ ਵੀ ਸਿਸਟਮ ਹੈ?
ਦੇਖੋ, ਮਾਈਨਿੰਗ ਤਾਂ ਹਰ ਜਗ੍ਹਾ ਚੱਲਦੀ ਹੋਈ ਆ, ਮਾਈਨਿੰਗ ਵੀ ਇੱਕ ਮੁੱਦਾ ਹੈਗਾ, ਲੇਕਿਨ ਪਰ ਜੋ ਕੁਦਰਤੀ ਕਰੋਪ ਤਾਂ ਪ- ਕੁਦਰਤ ਦੇ ਅੱਗੇ ਕਿਸ ਚੀਜ਼ ਦਾ ਜ਼ੋਰ ਹੈ?
ਹਾਂ
ਆਪਾਂ ਅ, ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਪ੍ਰਸ਼ਾਸਨ ਸਾਰਾ ਸਾਰਾ ਪੰਜਾਬ, ਸਮੁੱਚੀ ਪੰਜਾਬੀਅਤ, ਸਮੁੱਚੀ ਸਮੁੱਚੀ ਕੌਮ ਆਪਾਂ ਇਸ ਕੰਮ ਦੇ ਉੱਤੇ ਲੱਗੇ ਹੋਏ ਆ।
ਹਾਂ। ਉਹ ਬਾਈ ਜੀ ਇੱਧਰ ਹੋ ਜਾਓ, ਆ ਬਾਈ ਨੂੰ, ਉਹ ਲਾਲ ਸ਼ਰਟ ਵਾਲੇ, ਉਹ ਬਾਈ ਇੱਧਰ ਹੋ।
ਅੱਜ ਸਮਾਂ ਪੰਜਾਬ ਦੇ ਨਾਲ ਖੜਨ ਦਾ, ਆਪਣੇ ਪੰਜਾਬੀ ਵਰਗ ਦੇ ਨਾਲ ਖੜਨ ਦਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਸੋ ਪਰਮਾਤਮਾ ਸਾਡੇ ਪੰਜਾਬ ਦੇ ਉੱਤੇ, ਸਾਡੇ ਬੱਚਿਆਂ ਦੇ ਉੱਤੇ, ਆਪਾਂ ਕਹਿੰਦੇ ਹਾਂ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ।
ਹਾਂ
ਸਾਡੇ ਪੰਜਾਬੀ ਵੀਰਾਂ ਨੇ, ਸਾਡੇ ਪੰਜਾਬੀ ਸੂਰਮਿਆਂ ਨੇ, ਜਿੱਥੇ ਆਪਾਂ ਕਦੇ ਉੱਡਦਾ ਪੰਜਾਬ, ਕਦੇ ਡੁੱਬਦਾ ਪੰਜਾਬ, ਅੱਜ ਸਾਡੇ ਪੰਜਾਬੀ ਸੂਰਮਿਆਂ ਨੇ ਸਤਲੁਜਾਂ ਨੂੰ ਚਾਹੇ ਰਾਵੀ ਨੂੰ ਜਾਂ ਅ, ਬਿਆਸ ਨੂੰ ਬੰਨ੍ਹ ਲਾ ਕੇ ਸਾਬਤ ਕਰ ਦਿੱਤਾ ਹੈ।
ਹਾਂ ਹਾਂ
ਇਹ ਇੱਕ ਕੁਦਰਤੀ ਆਫਤ ਹੈ।
ਹਾਂ ਹਾਂ
ਆਪਾਂ ਥੋੜੇ ਸਮੇਂ ਦੇ ਵਿੱਚ ਪ੍ਰਸ਼ਾਸਨ ਸਾਰਾ ਲੱਗਿਆ ਹੋਇਆ, ਸੰਗਤਾਂ ਸਾਰੀਆਂ ਖੜੀਆਂ ਨੇ, ਕਿਸੇ ਨਾ ਕਿਸੇ ਤਰੀਕੇ ਇਹਦੇ ਉੱਤੇ, ਜਿਵੇਂ ਹੁਣ ਇਹ ਪਾੜ ਪੈ ਰਿਹਾ, ਪਿੱਛੇ ਨਾਲ ਪੈਰਲਲ ਬੈਲਟ ਤਿਆਰ ਕੀਤੀ ਜਾ ਰਹੀ ਹੈ।
ਜੀ।
ਸੋ ਪਰਮਾ ਪਿੱਛੇ ਬੈਲਟ ਤਿਆਰ ਕੀਤੀ ਜਾ ਰਹੀ ਹੈ ਨਾਲ ਸਾਰੀ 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 ਬੈਲਟ ਤੇ ਪਿੱਛੇ ਬੰਨ ਤਿਆਰ ਕੀਤਾ ਜਾ ਰਿਹਾ, ਰਿੰਗ ਬਣਾਇਆ ਜਾ ਰਿਹਾ, ਪੂਰਾ ਰਿੰਗ ਬਣਾਇਆ ਜਾ ਰਿਹਾ।
ਅੱਛਾ, ਪਿੱਛੇ, ਅੱਛਾ, ਪਿੱਛੇ ਪਿੱਛੇ ਇੱਕ ਬੰਨ ਤਿਆਰ ਕੀਤਾ, ਰਿੰਗ ਬਣਾਇਆ ਜਾ ਰਿਹਾ। ਹਾਂ, ਠੀਕ ਹੈ,
ਸਾਰਾ ਪ੍ਰਸ਼ਾਸਨ ਦੇਖੋ, ਪੱਚੀ ਤੀਹ ਟਿੱਪਰ ਲੱਗੇ ਹੋਏ ਨੇ, ਜੇਸੀਬੀ, ਪੋਪ ਲਾਈਨਜ਼, ਕਾਰ ਸੇਵਾ ਵਾਲੇ ਨਾਲ ਲੱਗੇ ਹੋਏ ਨੇ, ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਜੀ।
ਹਾਂ ਹਾਂ ਹਾਂ, ਠੀਕ ਹੈ।
ਸੋ ਆਪਾਂ ਅਫਵਾਹਾਂ ਤੋਂ ਵੀ ਬਚੀਏ, ਪਹਿਲੀ ਅਪੀਲ ਤਾਂ ਇਹ ਆ।
ਹਾਂ, ਇਹਦਾ ਇਹ ਤਾਂ ਦੋ ਘੰਟੇ ਪਹਿਲਾਂ ਹੀ ਚਲਾਤਾ ਸੀ ਵੀ ਟੁੱਟ ਗਿਆ ਬੰਨ।
ਆਪਾਂ ਜੇ ਕੋਈ ਬਿਲਕੁਲ ਜੀ, ਦੋ ਘੰਟੇ ਕੀ ਸੱਤ ਸਾਢੇ ਸੱਤ ਵਜੇ ਦਾ ਚਲਾਇਆ ਵੀ ਬੰਨ ਟੁੱਟ ਗਿਆ, ਬੰਨ ਟੁੱਟ ਗਿਆ, ਬੰਨ ਟੁੱਟ ਗਿਆ।
ਹਾਂ
ਸੋ ਆਪਾਂ ਬੇਨਤੀ ਹੈ ਵੀ ਆਪਾਂ ਅਫਵਾਹਾਂ ਤੋਂ ਬਚੀਏ। ਪ੍ਰਸ਼ਾਸਨ ਸਾਰਾ ਇੱਥੇ ਆ, ਸਾਰੀਆਂ ਟੀਮਾਂ ਇੱਥੇ ਨੇ।
ਹਾਂ।
ਜੇ ਕੋਈ ਆਫਤ ਆਊਗੀ ਤਾਂ ਪਹਿਲਾਂ ਸਾਰਾ ਪ੍ਰਸ਼ਾਸਨ ਇੱਥੇ ਬੈਠਾ, ਪਹਿਲਾਂ ਆਫਤ ਉਹਨਾਂ ਤੇ ਆਉਣੀ ਆ, ਆਪਣੇ ਨਗਰ ਵਾਸੀਆਂ ਤੇ ਬਾਅਦ ਚੋਂ ਆਉਣੀ ਆ।
ਸੋ ਅਸੀਂ ਵੀ ਲੇਟੈਸਟ ਦੱਸ ਦਈਏ, ਇੱਕ ਵੱਜ ਕੇ ਦਸ ਮਿੰਟ ਹੋਇਆ। ਹੋ ਸਕਦਾ ਤੁਸੀਂ ਵੀਡੀਓ ਦੇਰ ਸ਼ਾਮ ਦੇਖੋ ਕਿਉਂਕਿ ਇੱਥੇ ਇੰਟਰਨੈਟ ਦੀ ਵੀ ਪ੍ਰੋਬਲਮ ਆ, ਪਰ ਹਜੇ ਤੱਕ ਇੱਕ ਦਸ ਤੱਕ ਹਜੇ ਬੰਨ ਖੜਾਗਾ, ਪਰ ਬਹੁਤ ਹੀ ਥੋੜਾ ਖੜਾਗਾ। ਜਿਵੇਂ ਇਹਨਾਂ ਨੇ ਨਵੀਂ ਜਿਵੇਂ ਇਹਨਾਂ ਨੇ ਨਵੀਂ ਅਪਡੇਟ ਦਿੱਤੀ ਹੈ ਵੀ ਪਿੱਛੇ ਵੀ ਇੱਕ ਜਿਹੜਾ ਹੈਗਾ ਰਿੰਗ ਉਹ ਤਿਆਰ ਕੀਤਾ ਜਾ ਰਿਹਾ। ਉਹ ਕੋਸ਼ਿਸ਼ ਕਰਾਂਗੇ ਵੀ ਉੱਥੇ ਵੀ ਜਾਣ ਦੀ, ਉੱਥੇ ਵੀ ਵਿਜ਼ੂਅਲ ਦਿਖਾਉਣ ਦੀ, ਪਰ ਲਗਾਤਾਰ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਆ ਵੀ ਪਿੱਛੇ ਹੋ ਜਾਓ। ਇਹਨਾਂ ਨੂੰ ਬਾਈ ਆਪਾਂ ਵੀ ਪਿੱਛੇ ਕਰ ਦਈਏ ਯਾਰ। ਉਹ ਭਰਾਵੋ, ਉਹ ਪਿੱਛੇ ਹੋ ਜਾਓ ਯਾਰ ਵੀਰੇ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਸੱਜਣੋ, ਉਹ ਸੱਜਣੋ।
ਹਾਂਜੀ ਹਾਂਜੀ, ਉਹ ਸਵੇਰ ਵਾਲਾ ਤਾਂ ਫੇਕ ਫੇਕ ਨਿਊਜ਼ ਕਿਸੇ ਨੇ।
ਫੇਕ ਫਲਾਹ ਬਿਠਾਈ ਹੋਈ ਆ ਸਵੇਰ ਦੀ।
ਹਾਂਜੀ ਹਾਂਜੀ ਹਾਂ
ਲੋਕਾਂ ਨੂੰ ਤਾਂ ਫਿਕਰ ਪਿਆ ਪਿਆ।
ਹਾਂ, ਸੋ ਲਗਾਤਾਰ ਜਿਹੜੀਆਂ ਆਪਾਂ ਕਹਿ ਦਈਏ ਵੀ ਢਿੱਗਾਂ ਉਹ ਡਿੱਗ ਰਹੀਆਂ ਹੈਗੀਆਂ।
ਇਹ ਦਿਨ ਕੋਈ ਨਹੀਂ ਆਇਆ ਪਹਿਲਾਂ,
ਕੋਈ ਨਹੀਂ ਆਇਆ, ਪਿੰਡਾਂ ਦੇ ਬੰਦੇ ਸੀ।
ਪਿੰਡਾਂ ਵਾਲੇ ਸਾਨੂੰ ਅੱਠ ਦਿਨ ਹੋ ਗਏ ਤੇ ਲੱਗਿਆ ਨੂੰ।
ਇੱਕ ਇੱਕ ਜਿਹੜੀ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਵੀ ਪਿੱਛੇ ਵੀ ਕੋਈ ਰਿੰਗ ਬਣਾਇਆ ਜਾ ਰਿਹਾ, ਬਣਾਇਆ ਜਾ ਰਿਹਾ?
ਉਹ ਹੈਗਾ ਬਣ ਰਿਹਾ ਜੀ, ਪਿੱਛੇ ਪਿੱਛੇ ਬਣ ਰਿਹਾ ਹਜੇ, ਪਰ ਉਹ ਹਲੇ ਟਾਈਮ ਲੱਗਣਾ ਉਹਨੂੰ ਵੀ, ਇਹ ਵੀ ਦੀ ਬ੍ਰੇਕ ਲੱਗੀ ਹੈ।
ਹਾਂਜੀ ਹਾਂਜੀ, ਠੀਕ ਹੈ। ਉਹ ਕਦੋਂ ਸ਼ੁਰੂ ਕਰਿਆ? ਕਦੋਂ ਸ਼ੁਰੂ?
ਉਹ ਕੱਲ ਕਰਦਾ ਚੱਲ ਕੱਲ ਕੱਲ
ਸਵੇਰੇ ਕਰਿਆ, ਕੱਲ ਪੰਜ ਕੁ ਟਿੱਪਰ ਲਾਇਆ, ਸਵੇਰੇ ਕਰਿਆ ਜ਼ਿਆਦਾ, ਸਵੇਰੇ ਦਸ ਕੁ ਵਜੇ
ਸਵੇਰੇ ਕਰਿਆ ਕੱਲ। ਠੀਕ ਹੈ, ਠੀਕ ਹੈ, ਹਾਂਜੀ ਹਾਂਜੀ, ਹੁਣ ਦੱਸੋ।
ਸਵੇਰੇ ਕਰ ਰਿਹਾ ਬੰਨ ਤਾਂ ਇਹ ਟੁੱਟੇ ਨੂੰ ਕੱਲ ਪਰਸੋਂ ਦਾ ਚੱਲ ਰਿਹਾ, ਛੇ ਦਿਨ ਹੋ ਗਏ ਇਹਨੂੰ ਪੂਰਾ ਪਾਣੀ ਦਾ।
ਹਾਂ ਹਾਂ
ਕਹਿੰਦੇ ਆਈ ਜਨ ਬਿੰਨੋ ਕੁੜੀ ਦੇ ਕੰਨ, ਉਹ ਕੰਮ ਤਾਂ ਇਹਨਾਂ ਕੀਤਾ।
ਹਾਂ ਹਾਂ,
ਦਰਿਆ ਰੁਕ ਜੂ ਹੁਣ ਲਾਂਦੇ ਲਾਂਦੇ, ਇੰਨਾ ਤਾਂ ਰੁਕਿਆ ਨਹੀਂ, ਐਡਾ ਐਡਾ ਵੱਡਾ ਬੰਨ ਆ ਇਹ।
ਠੀਕ ਹੈ। ਉੱਥੇ ਉੱਥੇ ਜਿਹੜੇ ਬੰਨ ਮੰਨ ਰਹੇ ਉਹ ਵੀ ਪਿੰਡ ਦੀ ਸੇਵਾਦਾਰ ਮੁੰਡੇ?
ਪਿੰਡ ਦੇ ਸੇਵਾਦਾਰ, ਪਿੰਡ ਦੇ ਟਿੱਪਰ, ਸਰਕਾਰ ਵੱਲੋਂ ਥੋੜੀ ਕੋਈ ਆ ਰਿਹਾ।
ਠੀਕ ਹੈ,
ਸਰਕਾਰ ਦੀਆਂ ਤਾਂ ਗੱਡੀਆਂ ਲੈ ਕੇ ਖੜੇ ਆ ਵੀ ਕਦ ਇਹ ਪਾਣੀ ਆਵੇ ਅਸੀਂ ਬਚਾ ਕਰੀਏ।
ਠੀਕ ਹੈ, ਠੀਕ ਹੈ। ਉਹ ਬਾਈ ਇਹਨੂੰ ਪਿੱਛੇ ਕਰਾ ਦੇ ਯਾਰ, ਉਹ ਪਿੱਛੇ ਹੋ ਜਾ। ਹਾਂ
ਸਰਕਾਰ ਵੱਲੋਂ ਕੋਈ ਇਹ ਥੋੜਾ ਬੰਨ ਸ਼ੋ ਬੁਲਾ ਰਹੇ ਆ।
ਹਾਂ,
ਆ ਜਿੰਨੇ ਦਰਖਤ ਮਿੱਟੀ ਸਾਡੇ ਪਿੰਡ ਦੀਆਂ ਟਰਾਲੀਆਂ ਟਿੱਪਰ ਲੱਗ ਰਹੇ ਆ, ਸਰਕਾਰ ਵੱਲੋਂ ਤਾਂ ਕੋਈ ਟਿੱਪਰ ਨਹੀਂ ਆ ਰਿਹਾ ਇੱਥੇ।
ਠੀਕ ਹੈ, ਹਾਂ, ਸਹੀ ਸਹੀ।
ਹੁਣ ਤਾਂ ਇਹਦੇ ਅੱਗੇ ਕੋਈ ਜ਼ੋਰ ਨਹੀਂ। ਛੇ ਸੱਤ ਦਿਨ ਹੋ ਗਏ ਆ, ਸੌ ਕਿੱਲਾ ਜ਼ਮੀਨ ਸਾਰੀ ਅੰਦਰ ਚਲ ਗਈ, ਦੇਖੋ ਸਿਹਤ ਸਾਰੀ।
ਹੂੰ, ਹਾਂ, ਸੱਤ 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 ਦਿਨਾਂ ਦੀ ਇੱਥੇ ਪ੍ਰਸ਼ਾਸਨ ਸੀਗਾ?
ਸੱਤ ਦਿਨਾਂ ਤੋਂ ਭਾਜੀ ਕੋਈ ਪ੍ਰਸ਼ਾਸਨ ਨਹੀਂ, ਸਾਰੇ ਪਿੰਡ ਦੇ ਮੁੰਡੇ ਸੇਵਾਦਾਰ ਬੈਠੇ ਆ।
ਆਂਦੇ ਆ ਜੀ, ਫੋਟੋ ਖਿਚਾ ਕੇ ਚਲੇ ਜਾਂਦੇ ਆ,
ਪ੍ਰਸ਼ਾਸਨ ਆਂਦਾ ਬਸ ਗੇੜੇ ਮਾਰ ਕੇ ਚੱਲ ਜਾਂਦਾ।
ਲੋਕਲ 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 ਵਿਧਾਇਕ ਆਇਆ?
ਫੋਟੋ ਖਿਚਾ ਕੇ ਚਲੇ ਜਾਂਦੇ ਆ।
ਕੋਈ ਵੀ ਨਹੀਂ ਆਇਆ ਭਾਜੀ ਇੱਥੇ, ਸਿਰਫ ਪਿੰਡ ਦੇ ਸੇਵਾਦਾਰ।
ਆਇਆ ਸੀਗਾ ਲੋਕਲ ਵਿਧਾਇਕ ਆਇਆ ਸੀ, ਲੋਕਲ ਵਿਧਾਇਕ ਆਏ ਸੀਗੇ।
ਆਇਆ ਸੀ, ਆਇਆ ਸੀ, ਆਇਆ ਸੀ। ਹਾਂ,
ਉਹ ਜਾਲੀਆਂ ਗੱਭੇ ਖੜੀਆਂ ਕਰਕੇ ਨਾ ਵਿੱਚ ਲਾ ਕੇ ਦਸ ਦਸ ਬੋਰੇ ਲਾ ਕੇ ਉਹ ਵਾਪਸ ਹੀ ਚੱਕ ਕੇ ਬੰਨ੍ਹ ਨਾਲ ਲਾਏ ਆ।
ਠੀਕ ਹੈ, ਹਾਂ
ਜੇ ਅਸੀਂ ਬੰਨ੍ਹ ਨਾਲ ਸ਼ੁਰੂ ਹੋਏ ਲਾਣੇ ਤਾਂ ਮੁਲਾਜ਼ਮ ਸਾਨੂੰ ਉੱਪਰੋਂ ਮੈਡਮ ਆਈ ਸੀਗੀ, ਉਹ ਕਹਿੰਦੀ ਕੀ ਕਰਨਾ ਸੀ, ਕੰਮ ਕਰਦੇ ਆ। ਕਹਿੰਦੇ ਨਹੀਂ, ਸਾਡੇ ਕੋਲ ਬੋਰੇ ਘੱਟ ਜਾਣੇ ਆ, ਤੁਸੀਂ ਕੰਢੇ ਨਾਲ ਲਾਣ ਦੋ ਦਰਿਆ ਦੇ।
ਹਾਂ,
ਜਦ ਕਿ ਸਾਨੂੰ ਆਰਮੀ ਨੇ ਕਿਹਾ ਸੀ ਬੰਨ੍ਹ ਦੇ ਜੜ੍ਹਾਂ ਮਜ਼ਬੂਤ ਕਰੋ।
ਅੱਛਾ।
ਫਿਰ ਸਾਡੇ ਵੱਲ ਦੇਖ ਕੇ ਅੱਧੇ ਘੰਟੇ ਬਾਅਦ ਮੂਹਰੇ ਰਹਿ ਗਏ ਬੋਰੇ, ਸਾਡੇ ਵੱਲ ਦੇਖ ਕੇ ਫਿਰ ਬੰਨ੍ਹ ਦੇ ਨਾਲ ਲਾਉਣ ਲੱਗੇ। ਅਸੀਂ ਰਾਤੀ ਨੌ ਵਜੇ ਗਏ ਆ, ਉਹ ਤੋਂ ਬਾਅਦ ਉੱਥੋਂ ਪ੍ਰਸ਼ਾਸਨ ਵੀ ਚਲਾ ਗਿਆ।
ਕਿੰਨੇ ਦਿਨ ਪਹਿਲਾਂ ਵਿਧਾਇਕ ਆਇਆ?
ਵਿਧਾਇਕ ਕੱਲ੍ਹ ਵੀ ਆਇਆ ਸੀਗਾ, ਇੱਕ ਵਾਰ ਪਹਿਲਾਂ ਵੀ ਆਏ ਆ, ਮਤਲਬ ਅੱਜ ਵੀ ਆਏ ਆ।
ਕੱਲ ਵੀ ਆਇਆ ਸੀ। ਹਾਂ,
ਜਦੋਂ ਬੰਨ
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਪ੍ਰਸ਼ਾਸਨ ਪ੍ਰਸ਼ਾਸਨ ਆ ਨਹੀਂ ਰਿਹਾ, ਕੋਈ ਮਦਦ ਨਹੀਂ ਮਿਲ?
ਕੱਲ੍ਹ ਅਸੀਂ ਜੀ ਸਾਫ਼ ਸ਼ਬਦਾਂ 'ਚ ਕਿਹਾ ਮੁੰਡੇ ਵਾਲਿਆਂ ਨੂੰ ਵੀ, ਇੱਥੇ ਦੇ ਪੰਜ, ਹਾਂ ਹਾਂਜੀ, ਪੰਚਾਂ ਸਰਪੰਚਾਂ ਨੂੰ ਵੀ, ਵੀ ਤੋਗੜਾਂ ਵਾਂਗੂ ਦੋ ਹਜ਼ਾਰ ਉੱਨੀ ਦੇ ਸਮੇਂ ਵਾਂਗੂ ਵੀ ਇਹਦੇ ਨਾਲ ਬੰਨ੍ਹ ਦੇ ਨਾ ਉੱਪਰ ਦਰਖਤ ਸੱਟ ਕੇ ਇਹ ਬੰਨ੍ਹ ਚੌੜਾ ਕੀਤਾ ਜਾਵੇ।
ਹਾਂ, ਇਹ ਮੁੰਡੀਆਂ ਨੇ, ਅੱਛਾ, ਇੱਥੇ ਮੰਤਰੀ ਨੇ ਵਿਧਾਇਕ। ਹਾਂ ਹਾਂ, ਠੀਕ ਹੈ, ਹਾਂ,
ਨਹੀਂ ਜੀ, ਅਸੀਂ ਰਿੰਗ ਬੰਨ੍ਹ ਲਾਵਾਂਗੇ। ਜਗ੍ਹਾ ਵੀ ਦਿਖਾਈ ਵੀ ਪਾਣੀ ਥੱਲੇ ਰਿਸ ਰਿਹਾ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ ਗੀ, ਨਹੀਂ ਕੀਤੀ ਕਿਸੇ ਨੂੰ।
ਨਹੀਂ ਸੁਣਵਾਈ ਕੀਤੀ। ਅੱਜ ਆਏ, ਅੱਜ ਆਏ ਮੁੰਡੀਆਂ ਸਾਹਿਬ?
ਜਿਹੜੀ ਸੰਗਤ ਕੰਮ ਕਰੀ ਉਹਨੂੰ ਮੰਡੀਰ ਦੱਸਦੇ ਪਏ ਉਹਦੇ ਮੁਲਾਜ਼ਮ, ਠੀਕ ਹੈ ਜੀ।
ਅੱਛਾ,
ਇਹਦੇ ਮੁਲਾਜ਼ਮ ਮੇਰੇ ਹਿਸਾਬ ਨਾਲ ਦਸ ਤੋਂ ਵੀਹ ਕੰਮ ਕਰਦੇ, ਇਹ ਤੇ ਹਜ਼ਾਰ ਬੰਦਾ ਕੰਮ ਕਰਦਾ ਸੀਗਾ।
ਹਾਂ,
ਉਹਨਾਂ ਨੂੰ ਮੰਡੀਰ ਦੱਸਦੇ ਆ, ਕਦੇ ਕਹਿੰਦੇ ਤੁਸੀਂ ਉੱਥੇ ਭਜਾਓ ਮੰਡੀਰ ਨੂੰ। ਤੇ ਮਤਲਬ ਜਿਹੜੇ ਕੰਮ ਕਰਦੇ ਉਹਨੂੰ ਉਹਨਾਂ ਨੂੰ ਜਿਹੜਾ ਨੌਲੇਜ ਆ ਕੰਮ ਦੀ, ਉਹਨਾਂ ਦੀ ਸੁਣਵਾਈ ਨਹੀਂ ਕੀਤੀ, ਕੰਮ ਕਰਨ ਦਾ ਦਿੱਤਾ ਹੀ ਨਹੀਂ ਗਿਆ।
ਠੀਕ ਹੈ।
ਉਹਦੇ ਹਾਲਾਤ ਅੱਜ ਸਾਨੂੰ ਭੁਗਤਣੇ ਪੈ ਰਹੇ ਆ।
ਅੱਜ ਆਏ ਮੁੰਡੀਆਂ ਸਾਹਿਬ?
ਅੱਜ ਸਾਨੂੰ ਤਾਂ ਦੇਖਣੇ ਇੱਥੇ ਖੜੇ ਬੈਠੇ ਆ ਸਵੇਰੇ ਸੱਤ ਵਜੇ ਇੱਥੇ।
ਤੁਸੀਂ, ਤੁਹਾਡਾ ਪਿੰਡ ਕਿਹੜਾ ਬਾਈ?
ਮੇਰਾ ਰੋਡ ਪਿੰਡ ਆ ਜੀ।
ਰੋਡ ਪਿੰਡ ਆ, ਨੇੜਲੇ ਪਿੰਡਾਂ ਦੀ।
ਹਾਂਜੀ ਹਾਂਜੀ, ਬਿਲਕੁਲ ਲੋਕਲ ਆ,
ਤੇ ਇੱਕ ਇੱਕ ਮੈਨੂੰ ਇਹ ਦੱਸੋ, ਸਵੇਰੇ ਚੌਦਾਂ ਪਿੰਡਾਂ ਨੂੰ ਕਿਹਾ ਗਿਆ ਹੈਗਾ ਵੀ ਉੱਚੀ ਥਾਂ ਤੇ ਜਾਣ ਲਈ ਜਾਂ ਕੁਝ ਘਰਾਂ ਨੂੰ ਜਾਂ ਉੱਚੀ ਮੰਜ਼ਿਲ ਦੇ ਉੱਤੇ ਸੈਕਿੰਡ, ਉਹ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟਾਂ ਹੋਈਆਂ ਕਿ ਨਹੀਂ ਹੋਈਆਂ?
ਬਿਲਕੁਲ ਹੋਈਆਂ ਜੀ, ਅਸੀਂ ਖੁਦ ਕਰਾਈਆਂ ਨੇ।
ਹੋਈਆਂ ਗਈਆਂ, ਹੋਈਆਂ ਹੋਈਆਂ ਗਈਆਂ।
ਅਸੀਂ ਮੌਕੇ ਤੇ ਦੇਖ ਕੇ ਅੱਜ ਹੋਈਆਂ ਜੀ।
ਉਹ ਅੱਜ ਹੀ ਹੋਈਆਂ ਨਾ? ਠੀਕ ਹੈ,
ਅਸੀਂ ਮੌਕਾ ਦੇਖ ਕੇ ਇਹ ਵੀ ਕਿਹਾ ਵੀ ਟਰਾਲੀਆਂ ਹੁਣ ਵੀ ਲਿਆਓ, ਬੰਨ ਹੁਣ ਵੀ ਲਾ ਲਈਏ, ਪਰ ਇੱਥੇ ਕੋਈ ਵੀ ਉੱਚ ਅਧਿਕਾਰੀ ਨਹੀਂ, ਕੋਈ ਇੱਥੇ ਲੋਕਲ ਪਿੰਡਾਂ ਦਾ ਮੋਹਤਬਾਰ ਨਹੀਂ, ਯਾਨੀ ਕਿ ਕਮਾਨ ਸੰਭਾਲਣ ਵਾਲਾ ਕੋਈ ਨਹੀਂ ਸੀਗਾ ਇੱਥੇ।
ਹਾਂ ਹਾਂ, ਠੀਕ ਹੈ, ਹਾਂ
ਅੱਜ ਕੱਲ੍ਹ ਟਰੈਕਟਰ ਵਾਲੀਆਂ ਅਸੀਂ ਦਿੰਨੇ ਆ, ਸਾਨੂੰ ਮਿੱਟੀ ਦੱਸੋ ਕਿੱਥੋਂ ਚੱਕਣੀ ਆ। ਤੇਲ ਦਾ ਰੇਂਜ ਵੀ ਹੋ ਗਿਆ ਸੀਗਾ ਜੀ, ਸਾਨੂੰ ਮਿੱਟੀ ਦੱਸੋ ਕਿੱਥੇ ਚੱਕਣੀ ਸੀਗੀ।
ਓਕੇ। ਸੋ ਪਿੰਡ ਵਾਲਿਆਂ ਦਾ ਇਹੀ ਕਹਿਣਾ ਜੀ ਜੀ ਸੋ ਪਿੰਡ ਵਾਲੇ ਇਹੀ ਕਹਿ ਰਹੇ ਆ ਵੀ ਜਿਹੜਾ ਰਿੰਗ ਬੰਨ ਬੰਨ ਰਹੇ ਆ ਉਹ ਵੀ ਕੱਲ ਦੇ ਲੱਗਿਆ, ਕੱਲ ਮਿੱਟੀ ਇਕੱਠੀ ਕਰੀ, ਅੱਜ ਸਵੇਰ ਦੇ ਲੱਗਿਆ, ਤੇ ਉਹਦੇ ਵਿੱਚ ਵੀ ਇਹੀ ਸੇਵਾਦਾਰ ਨੇ ਇਹੀ ਪਿੰਡਾਂ ਦੇ, ਤੁਸੀਂ ਦੇਖ ਸਕਦੇ ਹੋ ਬੋਰੇ ਲੈ ਕੇ ਜਾ ਰਹੇ ਆ।
ਮਸ਼ੀਨਾਂ ਟਰੈਕਟਰ ਨੇ ਸਾਡੇ ਕੋਲ ਰੇਂਜ ਪੂਰਾ ਫੁੱਲ ਆ।
ਪਿਛਲੇ ਪਾਸੇ ਜਿਹੜਾ ਹੈਗਾ ਉਹ ਰਿੰਗ ਬੰਨ ਬੰਨਿਆ ਜਾ ਰਿਹਾ ਹੈਗਾ। ਸੋ ਇਹ ਅਪਡੇਟ ਆ। ਸੋ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਇੱਕ ਪ੍ਰਚਾਰ ਹੋ ਰਿਹਾ ਵੀ ਕੁਦਰਤੀ ਕੁਦਰਤੀ ਕਰੋਪੀ ਠੀਕ ਆ, ਪਰ ਜਿਹੜੀ ਅਣਗਹਿਲੀ ਪ੍ਰਸ਼ਾਸਨ ਨੇ ਵੀ ਵਰਤੀ ਆ ਉਹ ਵੀ ਕਿਤੇ ਨਾ ਕਿਤੇ ਉਹਦੇ ਤੇ ਵੀ ਸਵਾਲੀਆ ਨਿਸ਼ਾਨ ਖੜੇ ਹੁੰਦੇ ਆ। ਪੰਜਾਬ ਦੇ ਵਿੱਚ ਬਹੁਤ ਘੱਟ ਸੇਮ ਨਾਲੇ, ਬਰਸਾਤੀ ਨਾਲਿਆਂ ਦੀ ਸਫਾਈ ਕੀਤੀ ਗਈ। ਪਹਿਲਾਂ ਬੀਬੀਐਮਬੀ ਨੂੰ ਲੈ ਕੇ ਰੌਲਾ ਪੈਂਦਾ ਰਿਹਾ, ਖਾਸ ਕਰਕੇ ਲੁਧਿਆਣੇ ਦੇ ਵਿੱਚ ਬੁੱਢੇ ਦਰਿਆ ਦਾ ਪਾਣੀ ਵੜਨਾ ਉਹ ਵੀ ਇੱਕ ਵੱਡਾ ਮੁੱਦਾ ਗਾ। ਫੈਕਟਰੀਆਂ ਦਾ ਮਾਣਯੋਗ ਅਦਾਲਤ ਦੇ ਨਿਯਮਾਂ ਦੀਆਂ, ਉਹਨਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ। ਫਿਰ ਜਿਹੜੇ ਡੀਸੀ ਲੁਧਿਆਣਾ ਨੇ ਉਹਨਾਂ ਵੱਲੋਂ ਇੱਕ ਨੋਟਿਸ ਕੱਢਿਆ ਗਿਆ, ਫਿਰ ਉਹ ਨੋਟਿਸ ਦਾ ਵੀ ਅੱਡ ਰੌਲਾ ਪਿਆ। ਹੁਣ ਇਹ ਕੀ ਕੁਛ ਹੋ ਰਿਹਾ ਤੁਸੀਂ ਸਮਝ ਸਕਦੇ ਹੋ। ਆਪਾਂ ਨੂੰ ਬਹੁਤ ਸੰਜੀਦਗੀ ਦੇ ਨਾਲ, ਇਹ ਨਹੀਂ ਵੀ ਹੁਣ ਫਲੱਡ ਆਇਆਗਾ ਤੇ ਹੁਣ ਲਾਲਾ ਲਾਲਾ ਕਰ ਦੋ, ਹੁਣ ਅਸੀਂ ਇਕੱਠੇ ਆ, ਪਰ ਬਾਅਦ ਚ ਵੀ ਇਕੱਠੇ ਰਹਿਣਾ ਪਊਗਾ। ਜਿਹੜੇ ਲੋਕ ਪਹਿਲਾਂ ਵੀ ਆਵਾਜ਼ ਚੱਕਦੇ ਰਹੇ ਆ ਉਹਨਾਂ ਦੇ ਨਾਲ ਵੀ ਇਕੱਠੇ ਰਹਿਣਾ ਪਊ, ਕਿਉਂਕਿ ਬੀਬੀਐਮਬੀ ਨੂੰ ਲੈ ਕੇ ਵੀ ਬਹੁਤ ਸਾਰੇ ਜਿਹੜੇ ਸਵਾਲ ਖੜੇ ਹੋ ਰਹੇ ਆ। ਹਾਲਾਂਕਿ ਕਿਤੇ ਨਾ ਕਿਤੇ ਸਰਕਾਰ ਦੀ ਵੀ ਨਲਾਇਕੀ ਹੈ, ਇਕੱਲੀ ਇਹ ਸਰਕਾਰ ਨਹੀਂ, ਪਿਛਲੀਆਂ ਸਰਕਾਰਾਂ ਦੀ ਵੀ ਨਲਾਇਕੀ ਆ। ਹੁਣ ਕੋਈ ਕਹਿ ਰਿਹਾ ਸੀਮੈਂਟ ਵਾਲੀ ਬਣਾ ਦਾਂਗੇ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ ਹੈਗਾ, ਪਰ ਪਹਿਲਾਂ ਕਿਉਂ ਨਹੀਂ ਇਹ ਸਾਰਾ ਕੁਛ ਕੀਤਾ ਗਿਆ? ਹੁਣ ਸਾਰਾ ਦੋ ਸ਼ਬਦ ਕੁਦਰਤੀ ਆਫਤ, ਕੁਦਰਤ ਦੇ ਨਾਮ ਦੇ ਉੱਤੇ ਹੀ ਸਾਰਾ ਭਾਂਡਾ ਭੰਨਿਆ ਜਾ ਰਿਹਾ ਹੈਗਾ। ਇਹ ਵੀ ਕਿਤੇ ਨਾ ਕਿਤੇ ਇੱਕ ਵੱਡੀ ਗੱਲ ਆ ਜਿਹੜੀ ਲੋਕਾਂ ਨੂੰ ਸਮਝਣੀ ਪਊਗੀ। ਤੇ ਲੋਕ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਆਪਣੀਆਂ ਜ਼ਮੀਨਾਂ ਆਬਾਦ ਕੀਤੀਆਂ ਤੇ ਉਹ ਜ਼ਮੀਨਾਂ ਜਦੋਂ ਦਰਿਆ ਰੋੜ ਕੇ ਲੈ ਜੇ, ਉਹਨਾਂ ਦਾ ਦਿਲ ਪੁੱਛਿਆ ਹੀ ਜਾਣਦਾ ਹੈਗਾ। ਹਾਲਾਂਕਿ ਪੰਜਾਬ ਦੇ ਬਹੁਤ ਸਾਰੇ ਨੌਜਵਾਨ, ਚਾਹੇ ਉਹ ਮਿਊਜ਼ਿਕ ਇੰਡਸਟਰੀ ਦੇ ਹੋਣ, ਫਿਲਮਾਂ ਵਾਲੇ ਹੋਣ, ਕੋਈ ਹੋਰ ਸਮਾਜ ਸੇਵੀ ਸੰਸਥਾ ਸੰਸਥਾਵਾਂ ਹੋਣ, ਐਸਜੀਪੀਸੀ ਹੋਵੇ, ਗੁਰੂ ਘਰ ਹੋਣ, ਉਹ ਸਾਰੇ ਨਾਲ ਖੜੇ ਨੇ। ਪਰ ਫਿਰ ਵੀ ਕਿਤੇ ਨਾ ਕਿਤੇ ਇਸ ਤੋਂ ਤਿੰਨ ਚਾਰ ਪੰਜ ਮਹੀਨਿਆਂ ਬਾਅਦ ਜਿਹੜੀ ਤਬਾਹੀ ਅਸੀਂ ਫਾਜ਼ਿਲਕਾ, ਫਿਰੋਜ਼ਪੁਰ, ਮਾਝੇ ਦੇ ਵਿੱਚ ਦੇਖ ਰਹੇ ਹਾਂ, ਘੱਗਰ ਵਾਲਿਆਂ ਦਾ ਦਿਲ ਧੜਕੂ ਲੱਗਿਆ ਹੋਇਆ ਹੈਗਾ, ਮੋਹਾਲੀ ਦੇ ਏਰੀਏ 'ਚ ਦੇਖ ਰਹੇ ਹਾਂ, ਉਹਨਾਂ ਦੀ ਬਾਂਹ ਸਾਨੂੰ ਬਾਅਦ ਦੇ ਵਿੱਚ ਵੀ ਫੜਨੀ ਪੈਣੀ ਆ। ਸੋ ਲਗਾਤਾਰ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਸਾਹਮਣੇ ਆ ਕੇ ਇਹ ਗੱਲਬਾਤ ਕਰਨੀ ਪੈਣੀ ਆ। ਬਾਈ ਜੀ ਸਾਡੇ ਨਾਲ ਆ, ਲਗਾਤਾਰ ਇਹ ਕਵਰ ਕਰ ਰਹੇ ਸੀ। ਹੁਣ ਇਹਨਾਂ ਦਾ ਪੇਜ ਵੀ ਮਤਲਬ ਫੇਸਬੁੱਕ ਤੇ ਉਡਾਤਾ, ਸਾਰੀ ਕਵਰੇਜ ਆ। ਇਹ ਨੌਜਵਾਨ ਲੋਕਲ ਆ, ਇਹਨੇ ਸਾਰੀ ਕਵਰੇਜ ਕੀਤੀ ਆ ਆਪਦੇ ਬਲਬੂਤੇ ਦੇ ਉੱਤੇ ਦਿਨ ਰਾਤ, ਤੇ ਸਿਰਫ ਮੇਰੀ ਗੱਲਬਾਤ ਲਗਾਤਾਰ ਹੋ ਰਹੀ ਸੀ, ਘੰਟਾ ਡੇਢ ਘੰਟਾ ਸੌਂ ਰਿਹਾ ਸੀ। ਬਾਈ ਇਹ ਜਿਵੇਂ ਬਾਈ ਹੁਣੇ ਦੱਸ ਰਹੇ ਆ ਵੀ ਕਾਫੀ ਅੱਗੇ ਸੀਗਾ, ਹੁਣ ਤਾਂ ਜਮੀ।
ਬਾਈ ਜੀ, ਡੇਢ ਤੋਂ ਦੋ ਕਿੱਲੇ ਦੀ ਦੂਰੀ ਸੀ। ਜਦੋਂ ਅਸੀਂ ਪਹਿਲੇ ਦਿਨ ਤੋਂ ਹੀ ਕਿਹਾ ਸੀ ਵੀ ਸਥਿਤੀ ਕੰਟਰੋਲ ਦੇ ਵਿੱਚ ਨਹੀਂ, ਪਰ ਜਿਹੜੇ ਪ੍ਰਸ਼ਾਸਨ ਆ ਇੱਥੇ ਲੋ- ਮੌਕੇ ਤੇ ਜਿਹੜੇ ਮੌਕੇ ਤੇ ਜਿਹੜੇ ਪ੍ਰਸ਼ਾਸਨ ਪਹੁੰਚਦਾ ਸੀ, ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਸਥਿਤੀ ਕੰਟਰੋਲ ਦੇ ਵਿੱਚ ਆ।
ਹਾਂ ਹਾਂ ਹਾਂ
ਅਸੀਂ ਚੀਕ ਚੀਕ ਕੇ ਇਹ ਗੱਲ ਕਹਿ ਰਹੇ ਸੀ, ਪਰ ਤੁਸੀਂ ਹੁਣ ਦੇਖ ਸਕਦੇ ਹੋ ਜਿਹੜੇ ਹੁਣ ਪ੍ਰਬੰਧ ਕੀਤੇ, ਆਕਾਸ਼ ਦੋ ਚਾਰ ਦਿਨ ਪਹਿਲਾਂ ਕੀਤੇ ਹੁੰਦੇ ਨਾ, ਅੱਜ ਨੂੰ ਆਹ ਮੌਕਾ ਨਾ ਦੇਖਣਾ ਪੈਂਦਾ।
ਹਾਂ ਹਾਂ ਇਹਦੇ 'ਚ ਇਹ ਵੀ ਖਾਸ ਗੱਲ ਆ ਵੀ ਕੱਲਾ ਪਿੰਡਾਂ ਤੱਕ ਨਹੀਂ ਸੀ, ਇਹ ਪਬਲਿਕ ਡੋਮੇਨ 'ਚ ਵੀ ਲੈ ਕੇ ਜਾ ਰਹੀ ਸੀ, ਸਾਰੀ ਪਬਲਿਕ ਨੂੰ ਪਤਾ ਲੱਗ ਰਿਹਾ ਸੀ, ਕੰਮ ਸੋਸ਼ਲ ਮੀਡੀਆ ਤੇ ਆ ਚੁੱਕਿਆ ਸੀ। ਤੇ ਉਸ ਤੋਂ ਬਾਅਦ ਵੀ ਸਾਡੀ ਐਡੀ ਵੱਡੀ ਨਲਾਇਕੀ ਆ, ਤਾਂ ਉਹਦੇ ਜ਼ਿੰਮੇਵਾਰ ਕੌਣ ਆ? ਤੇ ਵੱਡੀ ਗੱਲ ਇਹ ਆ ਵੀ ਇਸ ਹਲਕੇ ਸਾਹਨੇਵਾਲ ਦਾ ਐਮਐਲਏ ਮੁੰਡੀਆਂ ਨੇ, ਉਹ ਹੁਣ ਮੰਤਰੀ ਵੀ ਨੇ ਕੈਬਨਿਟ ਦੇ ਵਿੱਚ, ਜਾਂ ਫਿਰ ਜਿਹੜੇ ਪਠਾਨ ਮਾਜਰਾ ਸਾਹਿਬ ਕਹਿੰਦੇ ਆ ਵੀ ਮੰਤਰੀਆਂ ਦੀ ਸੁਣੀ ਨਹੀਂ ਜਾਂਦੀ, ਜਾਂ ਫਿਰ ਉਹ ਗੱਲ ਸੱਚ ਆ, ਜਾਂ ਫਿਰ ਕੁਝ ਪੱਲੇ ਨਹੀਂ ਹੈਗਾ ਕਿਸੇ ਦੇ ਵੀ ਇਹ ਗੱਲ ਸੱਚ ਆ, ਸੁਣੀ ਕਿਉਂ ਨਹੀਂ ਗਈ? ਪਬਲਿਕ ਡੋਮੇਨ ਦੇ ਵਿੱਚ ਇੱਕ ਬੰਦਾ ਲਗਾਤਾਰ ਅਪਡੇਟਸ ਦੇ ਰਿਹਾ ਹੈਗਾ, ਸੋਸ਼ਲ ਮੀਡੀਆ ਦੇ ਉੱਤੇ ਪਬਲਿਕ ਦੇ ਵਿੱਚ ਸਾਰੀਆਂ ਗੱਲਾਂ ਜਾ ਰਹੀਆਂ ਹੈਗੀਆਂ, ਕਿਉਂ ਨਹੀਂ ਸੁਣੀ ਗਈ? ਪਰ ਹੁਣ ਜਦੋਂ ਹੱਥੋਂ ਸਾਰਾ ਕੁਝ ਖੁੰਝ ਗਿਆ, ਹੁਣ ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇ ਤਰਕ ਦੇ ਰਹੇ ਹਾਂ, ਬਹੁਤ ਸਾਰੀਆਂ ਚੀਜ਼ਾਂ ਕਰ ਰਹੇ ਹਾਂ। ਸੋ ਲਗਾਤਾਰ ਫਿਰ ਬੇਨਤੀ ਕੀਤੀ ਜਾ ਰਹੀ ਆ ਲੋਕਾਂ ਨੂੰ ਪਿੱਛੇ ਹੋਣ ਦੀ। ਸੋ ਲਗਾਤਾਰ ਜਿਹੜੀਆਂ ਹੈਗੀਆਂ ਢਿੱਗਾਂ ਡਿੱਗ ਰਹੀਆਂ। ਤੁਹਾਡਾ ਪਿੰਡ ਕਿਹੜਾ ਜੀ?
ਬੂਥਗੜ੍ਹ ਵੀਰੇ, ਬੂਥਗੜ੍ਹ ਦੇ ਹਾਂਜੀ, ਰਾਹ ਰੋਡ ਪਿੰਡ ਬੂਥਗੜ੍ਹ।
ਇੱਥੇ ਹੀ ਨੇੜੇ। ਹਾਂ, ਕੀ ਤੁਹਾਡਾ ਕੀ ਕਹਿਣਾ ਬਾਈ?
ਆਪਣਾ ਇਹ ਕਹਿਣਾ ਵੀ ਚਲੋ ਪਬਲਿਕ ਇੱਥੇ ਦੇਖਣ ਆਉਂਦੀ ਹੈ ਜੀ, ਠੀਕ ਹੈ ਜੀ।
ਹਾਂ,
ਚਲੋ ਸਾਰਿਆਂ ਨੂੰ ਹੁੰਦਾ ਹੀ ਆ ਵੀ ਚਲੋ ਕੋਈ ਮਦਦ ਕਰਦਾ ਕੋਈ, ਜਿੱਦਾਂ ਵੀ ਇੱਥੇ ਸਾਰੇ ਕਿੰਨੇ ਦਿਨਾਂ ਦੇ ਲੱਗੇ ਹੋਏ ਆ।
ਠੀਕ ਹੈ।
ਪਹਿਲਾਂ ਜਿਹਦੇ ਬੰਨ ਸੀਗਾ ਘੱਟੋ ਘੱਟ ਵੀ ਡੇਢ ਕਿਲੋਮੀਟਰ ਦੂਰ, ਜੇ ਤਾਂ ਕਿਸੇ ਨੇ ਗੌਰ ਨਹੀਂ ਕੀਤੀ।
ਹਾਂ ਹਾਂ
ਅੱਜ ਸਾਰੇ ਪ੍ਰਸ਼ਾਸਨ ਦੇ ਜਿੰਨੇ ਵੀ ਲੋਕ ਆਏ ਇੱਥੇ, ਲੋਕ ਇੱਥੇ ਬਦਤਮੀਜ਼ੀ ਕਰ ਰਹੇ ਸਾਰਿਆਂ ਨਾਲ ਤੇ ਭੱਜ ਭੱਜ ਨੂੰ ਪੈ ਰਹੇ ਆ ਵੀ ਲੈ ਵੀ ਅਸੀਂ ਡੰਡੇ ਮਾਰਾਂਗੇ, ਆਹ ਕਰਾਂਗੇ, ਵਾਹ ਕਰਾਂਗੇ, ਸਾਰਿਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂ ਹਾਂ
ਫੇਰ ਉੱਧਰ ਦੀ ਤੁਹਾਡੇ ਕਿੱਥੇ ਤੁਹਾਡੀ ਅੱਖਾਂ ਹੁਣ ਖੁੱਲੀਆਂ ਵਾ?
ਹਾਂ ਹਾਂ।
ਜੇ ਉੱਧਰ ਦੀਆਂ ਅੱਖਾਂ ਖੁੱਲੀਆਂ ਹੁੰਦੀਆਂ ਤੇ ਅੱਜ ਸਾਨੂੰ ਆਹ ਦਿਨ ਨਾ ਦੇਖਣਾ ਪੈਂਦਾ।
ਪਿੱਛੇ ਵੀ ਤੁਹਾਡੇ ਪਿੰਡਾਂ ਉਹ ਤੁਹਾਡੇ ਸੇਵਾਦਾਰੀ ਲੱਗੇ ਹੋਏ ਮੁੰਡੇ ਪਿੰਡਾਂ ਪਿੰਡਾਂ ਦੇ ਲੱਗੇ ਹੋਏ।
ਹੁਣ ਆਹ ਡਬਲ ਬੰਨ ਲਾਉਣ ਲੱਗ ਗਏ ਆ ਪਿੱਛੇ। ਹਾਂਜੀ ਹਾਂਜੀ ਹਾਂਜੀ। ਤੇ ਉੱਥੇ ਚਲੋ ਉਹਨਾਂ ਦੇ ਪ੍ਰਸ਼ਾਸਨ ਦੇ ਲੋਕ ਵੀ ਲੱਗੇ ਹੋਏ ਆ ਵਿੱਚ। ਵੈਸੇ ਜੇ ਡਬਲ ਬੰਨ ਲਾਉਣ ਲੱਗੇ, ਜੇ ਉਹੀ ਚੀਜ਼ ਪਹਿਲਾਂ ਕੰਟਰੋਲ ਕੀਤੀ ਹੁੰਦੀ ਤਾਂ ਇੰਨਾ ਨੌਬਤ ਆਉਣੀ ਨਹੀਂ ਸੀਗੀ ਇੱਥੇ ਤੱਕ, ਠੀਕ ਹੈ ਜੀ।
ਹਾਂ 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 ਹਾਂ।
ਹੁਣ ਜਿਹਦੇ ਨੌਬਤ ਇੱਥੇ ਆਉਣ ਦੇ ਚਾਂਸ ਬਣੇ ਆ ਤਾਂ ਹੁਣ ਸਾਰੇ ਇੱਥੇ ਆ ਕੇ ਤਮਾਸ਼ਾ ਦੇਖਣ ਲੱਗੇ ਆ।
ਮੈਨੂੰ ਮੈਨੂੰ ਇਹ ਗੱਲ ਸਹੀ ਸਹੀ ਦੱਸਣੀ ਹੈ, ਜਿਹੜੀ ਮਿੱਟੀ ਸੀ, ਬੋਰੇ ਸੀ, ਕੋਈ ਟਰਾਲੀਆਂ, ਟਰੈਕਟਰ, ਉਹ ਸਾਰਾ ਅਰੇਂਜਮੈਂਟ ਪ੍ਰਸ਼ਾਸਨ ਦਾ ਸੀ ਕਿ ਤੁਹਾਡਾ?
ਨਹੀਂ ਨਹੀਂ ਜੀ, ਨਹੀਂ, ਉਹ ਪਿੰਡਾਂ ਦਾ ਸੀਗਾ ਜੀ।
ਪਿੰਡਾਂ ਦਾ।
ਹਾਂਜੀ ਹਾਂਜੀ, ਉਹ ਸਾਰੇ ਪਿੰਡਾਂ ਦੇ ਲੋਕ ਨੇ, ਸਾਡੇ ਭੈਣ ਭਾਈ ਸਾਰੇ ਜਿੰਨੇ ਸੀਗੇ।
ਇੱਕ ਇੱਕ ਮਿੰਟ, ਕੋਈ ਕੋਈ ਤੇਲ ਦਿੱਤਾ ਗਿਆ, ਕੋਈ ਹੈਲਪ, ਕੋਈ ਕੁਛ ਕੁਛ ਨਹੀਂ?
ਹਾਂ, ਨਹੀਂ ਜੀ, ਕੋਈ ਕੋਈ ਹੈਲਪ ਨਹੀਂ, ਇੱਦਾਂ ਦੀ ਕੋਈ ਹੈਲਪ ਨਹੀਂ ਕੀਤੀ ਗਈ।
ਹਾਂ
ਸਮਝ ਕੇ ਜੇ ਹੈਲਪ ਕਰਦੇ ਸਮਝ ਸਾਨੂੰ ਹੋਰ ਹੌਸਲਾ ਮਿਲ ਜਾਂਦਾ ਹਨਾ, ਫਿਰ ਸ਼ਾਇਦ ਕੰਟਰੋਲ ਵੀ ਹੋ ਜਾਂਦੀ ਸੀ ਜਿੰਨੀ ਇੱਥੇ ਵਿਗੜੀ ਹੋਈ ਆ।
ਹਾਂ, ਬਿਲਕੁਲ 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 ਬਿਲਕੁਲ।
ਹੁਣ ਤੁਸੀਂ ਆਪ ਦੇਖ ਰਹੇ ਹੋ, ਤੁਸੀਂ ਦਿਖਾ ਸਾਰਾ ਕੁਝ ਦਿਖਾ ਵੀ ਸਕਦੇ ਆ ਨਾ, ਦੇਖ ਵੀ ਲਿਆ, ਸਾਰੀ ਦੁਨੀਆ ਦੇਖ ਰਹੀ ਹੈ ਇਸ ਟਾਈਮ।
ਹਾਂ ਹਾਂ,
ਪਰ ਇਹਨਾਂ ਪ੍ਰਸ਼ਾਸਨ ਨੂੰ ਇਹ ਚੀਜ਼ ਸੋਚਣੀ ਚਾਹੀਦੀ ਆ ਵੀ ਜੇ ਤੁਸੀਂ ਕਹਿਣ ਦਾ ਭਾਵ ਆ ਜਿਹੜਾ ਹੁਣ ਤੁਸੀਂ ਮਦਦ ਕਰਨ ਲੱਗੇ, ਇਹੀ ਪਹਿਲਾਂ ਕਰ ਲੈਂਦੇ ਨਾ ਤਾਂ ਵੀਰੇ ਐਡੀ ਨੌਬਤ ਆਣੀ ਨਹੀਂ ਸੀਗੀ।
ਜੀ ਜੀ
ਇਹ ਨੌਬਤ ਕੁਛ ਉਹਨਾਂ ਦੀ ਨਾਕਾਮੀਆਂ ਕਰਕੇ ਆਈ ਹੈ, ਇਹ ਨੌਬਤ ਨਹੀਂ ਆਣੀ ਨਹੀਂ ਸੀਗੀ।
ਜੀ ਜੀ।
ਹਾਂਜੀ,
ਇਹ ਤਾਂ ਆਪਣੀਆਂ ਵਰਦੀਆਂ ਪਾ ਕੇ ਚਾਰ ਚਾਰ ਫੋਟੋਆਂ ਖਿਚਾ ਕੇ ਬਸ ਆਪਣੇ ਚਲੇ ਜਾਣਾ, ਫੋਟੋਆਂ ਖਿਚਾ ਕੇ ਉੱਤੋਂ ਪੈਸੇ ਲੈ ਕੇ ਖਾ ਜਾਣੇ ਇਹਨਾਂ ਨੇ।
ਬਸ ਬਸ, ਹਾਂਜੀ ਹਾਂਜੀ, ਬਸ ਦਬਕੇ ਮਾਰ ਸਕਦੇ, ਸਕਦੇ ਆ।
ਹਾਂ ਹਾਂ, ਇਹ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਠੀਕ ਸੀ, ਤੇਈ ਦੇ ਵਿੱਚ ਵੀ ਠੀਕ ਠੀਕ ਰਿਹਾ ਉਦੋਂ।
ਇਹਨਾਂ ਨੂੰ ਕੀ ਹੈ ਜੀ ਇੱਥੇ ਜੇ। ਹਾਂਜੀ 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 ਹਾਂਜੀ।
ਹਾਂ
ਆਹ ਤਾਂ ਦੇਖੋ ਜੀ, ਜਿਹੜਾ ਆਉਂਦਾ ਵਾ, ਜਿਹੜਾ ਆਉਂਦਾ
ਆ ਸਾਡਾ ਪੱਤਰਕਾਰ ਬੈਠਾ, ਸੱਚੀ ਖਬਰ ਦਿੰਦਾ, ਉਹਦੀ ਬੰਦ ਕਰਾਤੀ।
ਹਾਂ, ਮੈਨੂੰ ਪਤਾ, ਗੱਲ ਕਰਾ ਤੂੰ। ਹਾਂ, ਠੀਕ ਹੈ। ਹਾਂ ਹਾਂ ਹਾਂ, ਇਹ ਵੀ ਇਹ ਇਹ ਵੀ ਹੁਣ ਪਿੰਡਾਂ,
ਕਹਿੰਦੇ ਖਬਰਾਂ ਨਹੀਂ ਦੇਣੀਆਂ, ਉਹ ਸੱਚੀ ਖਬਰ ਦਿੰਦਾ ਤੇ ਬੰਦ ਕਰਾ ਦੇ।
ਇਹ
ਤੁਸੀਂ ਸੱਚੀ ਖਬਰ ਦੇ ਦਿਓ।
ਹਾਂ, ਇਹ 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 ਨੌਜਵਾਨ ਪਿਛਲੇ ਲਗਾਤਾਰ ਕਿੰਨੇ ਦਿਨਾਂ ਦਾ ਰੌਲਾ ਪਾ ਰਿਹਾ ਹੈਗਾ, ਪਰ ਇਹਦਾ ਵੀ ਹੁਣ ਜਿਹੜਾ ਹੈਗਾ ਪੇਜ ਉਹ ਉਡਾ ਦਿੱਤਾ ਗਿਆ ਹੈਗਾ, ਉਹ ਹੈਕ ਕਰ ਲਿਆ ਗਿਆ ਹੈਗਾ।
ਮੁੰਡਾ ਇਹ ਮੁੰਡਾ ਕਦੋਂ ਦਾ ਰੌਲਾ ਪਾ ਰਿਹਾ, ਕਦੋਂ ਦਾ ਰੌਲਾ ਪਾ ਰਿਹਾ ਜੀ। ਇਹ ਤਾਂ ਜਾਣ ਕੇ ਉਡਾਇਆ ਜੀ।
ਹਾਂ, ਤੁਸੀਂ ਮਤਲਬ ਆਪਾਂ ਦੇਖ ਸਕਦੇ ਹਾਂ।
ਇੱਕ ਇੱਕ ਪਾਲੇ ਦੀ ਸੱਚੀ ਖਬਰ ਦਿੱਤੀ ਜੀ ਇਸ ਬੰਦੇ ਨੇ, ਇੱਕ ਇੱਕ ਪਾਲੇ ਦੀ ਦਿੱਤੀ ਹੈ ਜੀ ਇਹਨੇ ਬੰਦੇ ਨੇ।
ਠੀਕ ਹੈ, ਠੀਕ ਹੈ। ਹਾਂ ਹਾਂ ਹਾਂ, ਨਹੀਂ ਨਹੀਂ ਨਹੀਂ, ਇਹਨੇ ਮਤਲਬ ਇਹ ਜਿਹੇ ਨੌਜਵਾਨ ਜਿਹੜੇ ਚੰਗਾ ਕਾਰਜ ਕਰ ਰਹੇ ਆ, ਉਹਨਾਂ ਦੇ ਵੀ ਪ੍ਰੈਸ਼ਰ ਇਹ ਜਿਹੜਾ ਤੁਸੀਂ ਕਰ ਰਹੇ ਹੋ, ਤਾਂ ਦੇਖ ਸਕਦੇ ਹੋ ਫਿਰ ਕੰਮ ਕਿਵੇਂ ਚੱਲੂਗਾ।
ਦਸ ਦਿਨ ਹੋ ਕਿਸੇ ਬੰਦੇ ਨੂੰ ਖੱਜਲ ਹੁੰਦੇ ਨੂੰ, ਇਹਦਾ ਅੱਜ ਨੈਟ ਬੰਦ ਕਰਾਤਾ।
ਸੱਚੀ ਖਬਰ ਦਿੰਦਾ ਉਹਦੀ ਬੰਦ, ਹਜ਼ਾਰਾਂ ਹੀ
ਸਾਰੀ ਸਾਰੀ ਰਾਤ।
ਸੋ ਇੱਕ ਹੋਰ ਗੱਲ ਆ, ਜਿਹੜੀ ਪਹਿਲਾਂ ਲੋਕ ਦਬੀਬਾਦ ਦੇ ਵਿੱਚ ਗੱਲ ਕਰ ਰਹੇ ਸੀ ਪਹਿਲਾਂ, ਪਰ ਹੁਣ ਪਬਲਿਕਲੀ ਲੋਕ ਬੋਲਣ ਲੱਗ ਗਏ ਵੀ ਜਿੱਥੇ ਅਸੀਂ ਖੜੇ ਆਂ ਬਹੁਤ ਪੁਰਾਣਾ ਬੰਨ ਤੇ ਬੰਨ ਟੁੱਟਣ ਦਾ ਵੱਡਾ ਕਾਰਨ ਜਿਹੜਾ ਉਹ ਮਾਈਨਿੰਗ ਵੀ ਰਿਹਾ ਹੈਗਾ, ਕਿਉਂਕਿ ਲਗਾਤਾਰ ਇੱਥੇ ਮਾਈਨਿੰਗ ਹੁੰਦੀ ਰਹੀ ਆ, ਲਗਾਤਾਰ ਵੀਡੀਓਜ਼ ਵੀ ਪਹਿਲਾਂ ਆਉਂਦੀਆਂ ਰਹਿੰਦੀਆਂ ਗੀਆਂ, ਪਰ ਉਹਦੇ ਤੇ ਅਸੀਂ ਬੋਲਦੇ ਨਹੀਂ, ਕਿਉਂਕਿ ਬੋਲਦੇ ਉਦੋਂ ਆ ਜਦੋਂ ਪਾਣੀ ਆਉਂਦਾਗਾ, ਉਦੋਂ ਸਾਰੇ ਲੀਡਰ ਕਹਿੰਦੇ ਆ ਵੀ ਕੁਦਰਤੀ ਕਰੋਪੀ।
ਕਿੱਲਾ ਚੱਲ ਗਿਆ ਛੇ ਦਿਨ ਦੇ ਅੰਦਰ।
ਤੇ ਜਦੋਂ ਪਾਣੀ ਚਲਾ ਜਾਂਦਾ ਉਦੋਂ ਸਾਰੇ ਲੀਡਰ ਕਹਿੰਦੇ ਵੀ ਰੇਤਾ ਸਾਡਾ। ਇਹੀ ਸੱਚਾਈ ਆ, ਇਹ ਪੰਜਾਬ ਦੀ ਸੱਚੀ ਸੱਚਾਈ ਆ, ਚਾਹੇ ਇਹਨੂੰ ਤੁਸੀਂ ਜਿਵੇਂ ਮਰਜ਼ੀ ਦੇਖ ਲਓ। ਇਹ ਗੱਲ ਹੁੰਦੀ ਆ ਬਾਪੂ ਜੀ, ਮਾਈਨਿੰਗ ਆ ਰਹੀ ਹੋਏ
ਹਜ਼ਾਰਾਂ ਹੀ ਹਜ਼ਾਰਾਂ ਹੀ ਟਿੱਪਰ ਖੜਾ ਹੁੰਦਾ ਸੀ ਇੱਥੇ, ਹਜ਼ਾਰਾਂ ਹੀ, ਸੈਂਕੜਿਆਂ ਦੇ ਹਿਸਾਬ ਨਾਲ ਬੰਨ ਤੇ ਆ ਕੇ ਇੱਥੇ ਚਾਹੇ ਰੇਤਾ ਭਰ ਕੇ ਜਾਂਦਾ ਸੀਗਾ।
ਹਾਂ ਉਹ ਬੰਨ ਤੇ ਆਏ ਆਉਂਦਾ। ਹਾਂ,
ਅਸੀਂ ਰੇਤੇ ਦੀ ਖਾਤਰ ਲੜਾਈਆਂ ਵੀ ਹੋਈਆਂ, ਬਹੁਤ ਹੋਈਆਂ।
ਤੇ ਇਹ ਕਿੰਨਾ ਪੁਰਾਣਾ ਬੰਨ ਆ, ਕਿੰਨੇ ਸਾਲਾਂ?
ਇਹ ਘੱਟੋ ਘੱਟ ਇਹਨੂੰ ਹੋ ਗਏ ਜੀ ਪਚਵੰਜਾ ਛਪੰਜਾ ਸਾਲ।
ਪਚਵੰਜਾ ਛਪੰਜਾ ਸਾਲਾਂ ਦਾ ਹਿੱਲਿਆ ਨਹੀਂ।
ਹਾਂ ਬਸ ਅਸੀਂ ਛੋਟੇ ਛੋਟੇ ਸੀ ਜਦੇ ਬਣਿਆ ਇਹ, ਜਦੇ ਨਹੀਂ ਹਿੱਲਿਆ।
ਹਾਂ ਹਾਂ ਤੁਸੀਂ
ਬਹੁਤ ਵਧੀਆ ਬੰਨ ਸੀਗਾ ਇਹ। ਬੜੀ ਵਾਰੀ ਪਾਣੀ ਆਇਆ ਪਰ ਇਹ ਇੱਧਰ ਨੇੜੇ ਨਹੀਂ ਆਇਆ।
ਹਾਂ ਹਾਂ
ਆ ਪਹਿਲੀ ਵਾਰ ਇੰਨਾ ਰੇਤਾ ਚਕਾ ਕੇ ਸਭ ਕੁਝ ਖਤਮ ਕਰ ਦਿੱਤਾ।
ਹਾਂ
ਹੁਣ ਜਨਤਾ ਡੁੱਬਣ ਤੇ ਆਈ ਹੋਈ ਆ।
ਜੀ।
ਆ ਥੋੜੀ ਦੇਖ ਹੀ ਰਹੇ ਆ, ਕੋਈ ਲੱਗਦਾ ਬੰਨ ਸ਼ੁੱਭ ਨਹੀਂ, ਕੁਛ ਨਹੀਂ ਹੋਇਆ।
ਪਹਿਲਾਂ ਅਠਾਸੀ ਅਠੂਸੀ ਵੇਲੇ ਕਦੇ ਨਹੀਂ ਕੁਝ ਨਹੀਂ ਹੋਇਆ ਜੀ।
ਹਾਂ, ਇੱਧਰ ਨਹੀਂ ਕੁਛ ਵੀ ਹੋਇਆ, ਪਿੱਛੇ ਹੁੰਦਾ ਰਿਹਾ ਹੋਇਆ।
ਹਾਂ, ਕਿਉਂਕਿ ਖਾਸ ਕਰਕੇ ਜਦੋਂ ਅਸੀਂ ਵੀ ਪਿੱਛੋਂ ਤੁਰ ਕੇ ਆ ਰਹੇ ਸੀ ਤਾਂ ਪਤਾ ਲੱਗ ਰਿਹਾ ਸੀ ਵੀ ਬੰਨ ਬਹੁਤ ਮਜ਼ਬੂਤ ਆ, ਬਹੁਤ ਚੌੜਾ ਗਾ,
ਹਾਂ, ਨਰੂਆ।
ਹਾਂਜੀ ਹਾਂਜੀ ਹਾਂਜੀ।
ਪਰ ਇੱਥੇ ਆ ਕੇ ਜਿਹੜੀ ਪੋਜੀਸ਼ਨ ਆ ਉਹ ਹੋਰ ਦੇਖੀ ਆ, ਕਿਉਂਕਿ ਅਸਲ ਕਹਾਣੀ ਇਹ ਆ ਵੀ ਇਹਦੇ ਵਿੱਚੋਂ ਬਹੁਤ ਸਾਰੀ ਮਾਇਆ ਨਿਕਲੀ ਆ ਤੇ ਉਹ ਮਾਇਆ ਗਈ ਆ ਇਹਨਾਂ ਦੇ ਚਿੱਟ ਕੱਪੜੀਆਂ ਦੇ ਘਰੇ।
ਹਾਂ
ਜਿਹੜੇ ਇਹ ਲੀਡਰ ਨੇ, ਇਹ ਉਹ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਜਿਹੜੀ ਪਾਰਟੀ ਸੱਤਾ ਕਰਨ ਆਈ ਆ ਉਹਨੇ ਹੀ ਮਾਈਨਿੰਗ ਦੇ ਵਿੱਚੋਂ ਧੜਾ ਧੜ ਮਾਲ ਕਮਾਇਆਗਾ ਤੇ ਬੰਨਾਂ ਵੇਲੇ ਜਦੋਂ ਫਲੱਡ ਆਉਂਦੇ ਆ ਉਦੋਂ ਇਹ ਕਿਹਾ ਵੀ ਇਹ ਕੁਦਰਤੀ ਕਰੋਪੀ ਆ ਗਈ।
ਹਾਂ, ਬਸ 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 ਕਰੋਪੀ ਕਹਿੰਦੇ।
ਸੋ ਇਹ ਇਹ ਇੱਕ ਸੱਚਾਈ ਹੈ।